ਅੱਜ ਆਪਾਂ ਪਹੁੰਚੇ ਹਾਂ ਜੀ ਭਾਈ ਕਾ ਗੁੜ, ਪਿੰਡ ਭਾਈ ਰੂਪਾ ਵਿਖੇ। ਇਹ ਇੱਧਰੋਂ ਭਾਈ ਰੂਪੇ ਵੱਲੋਂ ਸੜਕ ਆ ਰਹੀ ਆ, ਸਿੱਧੀ ਗੁੰਮਟੀ ਨੂੰ ਜਾਂਦੀ ਆ। ਇੱਥੇ ਬਾਈ ਜੀ ਦਾ ਭਾਈ ਰੂਪੇ ਤੋਂ ਗੁੰਮਟੀ ਵੱਲ ਜਾਂਦਿਆਂ ਖੱਬੇ ਹੱਥ ਘਲਾੜ ਆ। ਇੱਥੇ ਸਾਰੀਆਂ ਵੈਰਾਈਟੀਆਂ ਬਾਈ ਜੀ ਤਿਆਰ ਕਰਦੇ ਆ। ਆਓ ਅੰਦਰ ਚੱਲਦੇ ਆ ਤੇ ਦੇਖਦੇ ਆ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤਿਆਰ ਕਰਦੇ ਆ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਗੁਰਚੇਤ ਸਿੰਘ ਜੀ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਜੀ।
ਅੱਛਾ। ਹਾਂਜੀ। ਆਪਾਂ ਜੀ ਕਿਹੜੀ ਕਿਹੜੀ ਵੈਰਾਈਟੀ ਤਿਆਰ ਕਰਦੇ ਆ ਇੱਥੇ ਜੀ? ਦਿਖ-
ਵਿੱਚ ਜੀ ਆਪਾਂ ਅੱਠ ਤੋਂ ਦਸ ਤਰ੍ਹਾਂ ਦੇ ਗੁੜ ਆ ਜਾਂਦੇ ਹੈਗੇ ਜੀ।
ਅੱਛਾ ਜੀ।
ਅਤੇ ਬਾਕੀ ਦੂਸਰੀਆਂ ਵਰਾਇਟੀਆਂ 'ਚ ਮਤਲਬ ਜਿਵੇਂ ਹਲਦੀ, ਲੂਣ, ਮਿਰਚ ਮਸਾਲਾ, ਤੇਲ ਵਗੈਰਾ, ਬਦਾਮਾਂ ਦਾ, ਨਾਰੀਅਲ ਦਾ, ਪੀਲੀ ਸਰ੍ਹੋਂ ਦਾ ਅਤੇ ਆਮ ਨੋਰਮਲ ਸਰ੍ਹੋਂ ਦਾ ਅਤੇ ਆਟੇ ਵਗੈਰਾ ਆ ਗਏ।
ਹਾਂਜੀ ਹਾਂਜੀ। ਹਾਂਜੀ।
ਕਣਕ ਦੇ ਆਟੇ ਨੂੰ ਛੱਡ ਕੇ ਬਾਕੀ ਦੇ ਅੱਠ ਤੋਂ ਦਸ ਤਰ੍ਹਾਂ ਦੇ ਆਟੇ ਤਿਆਰ ਕਰਦੇ ਹਾਂ ਜੀ ਅਸੀਂ।
ਇਹ ਸਾਰਾ ਆਪਾਂ ਇੱਥੇ ਹੀ ਤਾਂ ਤਿਆਰ ਕਰਦੇ ਹਾਂ?
ਹਾਂਜੀ, ਇਹ ਸਾਰਾ ਕੁਛ ਜਿੰਨਾ ਹੈਗਾ ਇਹ ਅਸੀਂ ਬਿਨਾਂ ਪੱਥਰਾਂ ਵਾਲੀ, ਮਤਲਬ ਗ੍ਰਾਈਂਡ ਛੋਟੀ ਚੱਕੀ ਇੱਕ, ਉਹਦੇ ਨਾਲ ਤਿਆਰ ਕਰਦੇ ਹੈਗੇ।
ਹਾਂਜੀ ਹਾਂਜੀ। ਤੇ ਵਿਖਾਈਏ ਜੀ ਆਪਾਂ ਮਾੜਾ ਜਿਹਾ, ਹਾਂ, ਕਿਹੜੀ ਕਿਹੜੀ ਵੈਰਾਈਟੀ ਤਿਆਰ ਕਰਨੀ।
ਹਾਂਜੀ ਹਾਂਜੀ, ਇਹ ਤਾਂ ਆ ਗਿਆ ਜੀ ਸਿੰਪਲ ਗੁੜ।
ਅੱਛਾ ਜੀ।
ਇਹ ਜਿਵੇਂ ਆਪਾਂ ਕੋਈ ਚਾਹ ਵਗੈਰਾ 'ਚ ਪਾਉਂਦੇ ਹਾਂ ਜਾਂ ਮਤਲਬ ਖਾਣ ਲਈ, ਵੈਸੇ ਖਾਣ ਲਈ।
ਹਾਂਜੀ।
ਇਹ ਇਹ ਗੁੜ ਆ ਗਿਆ ਜੀ ਇੱਕ। ਇਹ ਗੁੜ ਬਣਾਇਆ ਸਿੰਪਲ ਗੁੜ ਦੇ ਵਿੱਚ ਨਾ ਅਸੀਂ, ਮਤਲਬ ਆਮ ਨੋਰਮਲ ਹੁਣ ਕੋਈ ਵੀ ਆਉਂਦਾ, ਅਗਲਾ ਕਹਿੰਦਾ ਜੀ ਸਾਨੂੰ ਛੋਟੇ ਪੀਸ ਦਿਓ।
ਹਾਂਜੀ ਹਾਂਜੀ।
ਉਹਦੇ 'ਚ ਅਸੀਂ ਹੁਣ ਇਹ ਛੋਟੇ ਪੀਸ ਬਣਾਏ, ਸਾਰਾ ਛੇ ਤੋਂ ਅੱਠ ਗ੍ਰਾਮ ਦਾ ਪੀਸ ਆ ਗਏ। ਕੋਈ ਅਗਲਾ ਰੋਟੀ ਖਾ ਕੇ ਖਾਣਾ ਹੈਗਾ ਗੁੜ, ਤਾਂ ਉਹਦੇ ਵਿੱਚ ਇਹ ਆ ਸਾਰਾ ਐਡਾ ਕੁ ਛੋਟਾ ਪੀਸ ਆ।
ਹਾਂਜੀ।
ਇਹ ਖਾਣਾ ਵੀ ਸੌਖਾ ਔਰ ਮਤਲਬ ਅਗਲਾ ਜਿੰਨੇ ਇੱਕ ਖਾਣਾ ਜਾਂ ਦੋ ਖਾਣਾ, ਉਸ ਤਰ੍ਹਾਂ ਇਹ ਛੋਟਾ ਖਾਧਾ ਜਾਂਦਾ ਜ਼ਿਆਦਾ।
ਠੀਕ ਹੈ। ਇਹ ਹੁਣ ਹੋਰ ਦੇਖਦੇ ਹਾਂ ਜੀ ਆਪਾਂ। ਇਹ ਪੂਰਾ ਬਰਫ ਦੀ ਤਰ੍ਹਾਂ ਖੁਸ਼ਕ ਆ ਨਾ ਜੀ, ਢਿੱਲਾ ਜਿਹਾ ਨਹੀਂ ਬਈ ਹੱਥਾਂ ਨੂੰ ਲੱਗੀ ਜਾਊ ਨਾ?
ਹਾਂਜੀ। ਨਹੀਂ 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 ਨਹੀਂ, ਉਹ ਗੰਨੇ ਦੀ ਅਤੇ ਆਪਣਾ ਗੁੜ ਦੀ ਕੁਆਲਿਟੀ ਇੱਥੋਂ ਪਤਾ ਲੱਗਦੀ ਹੈ ਜੀ। ਜੇ ਢਿੱਲਾ ਜਿਹਾ ਹੋਊਗਾ ਤਾਂ ਉਹ ਗੁੜ ਸਹੀ ਨਹੀਂ, ਮਤਲਬ ਕੁਆਲਿਟੀ ਗੰਨੇ ਦੀ ਸਹੀ ਨਹੀਂ ਹੁੰਦੀ ਗੀ। ਉਹਦੇ 'ਚੋਂ ਉਹ ਗੁੜ ਪੱਕ ਕੇ ਨਹੀਂ ਪੂਰਾ ਬਣਦਾ ਗਾ, ਤਾਂ ਉਹਦੀ ਲਾਈਫ ਵੀ ਥੋੜ੍ਹਾ ਟਾਈਮ ਹੁੰਦੀ ਆ।
ਹਾਂਜੀ ਹਾਂਜੀ। ਅੱਛਾ।
ਮਤਲਬ ਜੇ ਆਪਾਂ ਕਹਿ ਦਈਏ ਇਹਨੂੰ ਸਾਲ ਛੇ ਮਹੀਨੇ ਰੱਖਣਾ ਤਾਂ ਉਹ ਰੱਖਿਆ ਨਹੀਂ ਜਾਂਦਾ ਹੁੰਦਾ।
ਹਾਂਜੀ, ਢਲ ਜਾਂਦਾ ਹੈ ਨਾ ਜੀ।
ਹਾਂਜੀ, ਇਹਨੂੰ ਜਿੰਨਾ ਟਾਈਮ ਤੁਸੀਂ ਮਰਜ਼ੀ ਰੱਖ ਸਕਦੇ ਹੋ, ਇਹਦੀ ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ।
ਔਰ ਦੂਸਰਾ ਆਪਣਾ ਆ ਗਿਆ ਸਪੈਸ਼ਲ ਗੁੜ ਇੱਕ ਆਹ।
ਇੱਕ ਮਿੰਟ ਜੀ, ਤੇ ਫਿਰ ਆਪਾਂ ਦੇ- ਅ, ਜਿਹੜਾ ਸਿੰਪਲ ਗੁੜ ਆ ਜੀ, ਇਹ ਕੀ ਰੇਟ ਵੇਚਦੇ ਆ ਜੀ?
ਇਹ ਆਈਡੀਆ ਕੋਈ ਨੱਬੇ ਸੌ ਰੁਪਏ ਦੇ ਰੇਂਜ 'ਚ ਆ ਜਾਂਦਾ ਜੀ।
ਅੱਛਾ, ਹਾਂਜੀ। ਅੱਗੇ ਜੀ ਕਿਹੜੀ ਵੈਰਾਈਟੀ?
ਇਹ ਆਪਣੀ ਸਪੈਸ਼ਲ ਵਰਾਇਟੀ ਹੈ ਜੀ।
ਅੱਛਾ ਜੀ।
ਇਹ ਲਗਭਗ ਵੀ ਅਜੇ ਤੱਕ ਕਿਸੇ ਨੇ ਹੋਰ ਬਣਾਈ ਨਹੀਂ ਜੀ।
ਹਾਂਜੀ।
ਇਹ ਪਿਛਲੇ ਸਾਲ ਤੋਂ ਅਸੀਂ ਟਰਾਈ ਕਰ ਰਹੇ ਸੀ, ਇਸ ਵਾਰੀ ਅਸੀਂ ਇਹ ਬਣਾਈ ਹੈ। ਇਹਦੇ ਵਿੱਚ ਖੋਆ ਮਿਕਸ ਕਰਕੇ ਗੁੜ ਬਣਾਇਆ।
ਅੱਛਾ ਜੀ।
ਖੋਆ, ਇਲਾਇਚੀ ਔਰ ਆਪਣਾ ਦੇਸੀ ਘਿਓ, ਇਹ ਤਿੰਨੇ ਚੀਜ਼ਾਂ ਮਿਕਸ ਕਰਕੇ ਇਹ 'ਚ ਗੁੜ ਬਣਾਇਆ ਔਰ ਇਹ ਖਾਣ 'ਚ ਬਿਲਕੁਲ ਹੀ ਮਤਲਬ ਬਰਫੀ ਦੀ ਤਰ੍ਹਾਂ ਲੱਗਦਾ ਹੈਗਾ
ਠੀਕ ਹੈ ਜੀ। ਅੱਛਾ, ਖੋਏ ਦਾ ਟੇਸਟ ਆਊਗਾ ਜੀ ਇਹਦੇ 'ਚ।
ਪੂਰਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਲਾਈਫ ਕਿੰਨਾ ਕੁ ਹੈ ਜੀ?
ਲਾਈਫ ਇਹਦੀ ਪਿਛਲੇ ਸਾਲ ਅਸੀਂ ਟਰਾਇਲ ਦੇ ਤੌਰ 'ਤੇ ਗੁੜ ਬਣਾਇਆ ਸੀਗਾ ਇਹ ਵੀਹ ਪੱਚੀ ਕਿੱਲੋ।
ਹਾਂਜੀ।
ਅਪ੍ਰੈਲ 'ਚ ਅਸੀਂ ਬਣਾ ਕੇ ਰੱਖਿਆ ਸੀ ਔਰ ਇਹਨੂੰ ਜੁਲਾਈ ਤੱਕ ਅਸੀਂ ਬਾਹਰ ਹੀ ਰੱਖਿਆ, ਕੋਈ ਫਰਿੱਜ 'ਚ ਨਹੀਂ ਰੱਖਿਆ।
ਅੱਛਾ ਜੀ।
ਮਤਲਬ ਜੁਲਾਈ ਤੱਕ, ਅਪ੍ਰੈਲ ਤੋਂ ਜੁਲਾਈ ਤੱਕ ਇਹ ਗੁੜ ਆਮ ਨੋਰਮਲ ਟੈਂਪਰੇਚਰ 'ਤੇ ਰਿਹਾ ਅਤੇ ਖਰਾਬ ਨਹੀਂ ਹੋਇਆ ਸੀਗਾ।
ਠੀਕ ਹੈ ਜੀ।
ਹੁਣ ਵੀ ਅਸੀਂ ਇਹਦੀ ਅਗਲੇ ਨੂੰ ਜੇ ਕੋਈ ਲੈ ਕੇ ਜਾਂਦਾ ਤਾਂ ਇਹਨੂੰ ਦੋ ਮਹੀਨੇ ਦੀ ਲਾਈਫ ਇਹਦੀ ਹੈਗੀ ਆ, ਅਸੀਂ ਕਹਿ ਕੇ ਦਿੰਦੇ ਹਾਂ ਵੀ ਦੋ ਮਹੀਨੇ ਤੱਕ ਤੇ ਖਰਾਬ ਨਹੀਂ ਹੋਊਗਾ।
ਹੈਗੀ ਹੈ।
ਵੈਸੇ ਖਰਾਬ ਤਾਂ ਇਹ ਲੰਮਾ ਟਾਈਮ ਨਹੀਂ ਹੁੰਦਾ ਗਾ, ਅਤੇ ਬਸ ਦੋ ਮਹੀਨੇ ਇਹਨੂੰ ਕਹਿ ਕੇ ਦਿੰਦੇ ਹਾਂ ਅਸੀਂ ਜੀ।
ਹਾਂਜੀ ਹਾਂਜੀ। ਯਾਨੀ ਕਿ ਦੇਸ਼ ਵਿਦੇਸ਼ 'ਚ ਕਿਸੇ ਨੇ ਭੇਜਣਾ ਹੋਵੇ ਜੀ, ਭੇਜ ਸਕਦਾ ਹੈ ਨਾ ਜੀ?
ਹਾਂਜੀ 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 ਹਾਂਜੀ।
ਇਸ ਤੋਂ ਅੱਗੇ ਜੀ ਕਿਹੜੀ ਵਰਾਇਟੀ ਆ ਗਈ ਜੀ?
ਇਸ ਤੋਂ ਅੱਗੇ ਆਂਵਲੇ ਵਾਲੀ ਆ ਗਿਆ ਜੀ ਗੁੜ।
ਅੱਛਾ, ਇਹ
ਇਹਦੇ ਵਿੱਚ ਆਂਵਲਾ ਮਿਕਸ ਕਰਕੇ ਬਣਾਉਣੇ ਆ ਗੁੜ।
ਹਾਂਜੀ।
ਔਰ ਇਹ ਸਾਡਾ ਸਾਰਿਆਂ ਨਾਲੋਂ ਮਸ਼ਹੂਰ ਗੁੜ ਆ ਵੀ ਮਤਲਬ ਸਾਰਿਆਂ ਨਾਲੋਂ ਜ਼ਿਆਦਾ ਲਾਗਤ ਇਸ ਗੁੜ ਦੀ ਆ। ਸੌਂਫ ਅਤੇ ਅਜਵਾਇਣ ਮਿਕਸ ਕਰਕੇ ਬਣਾਉਣੇ ਆ ਜੀ।
ਠੀਕ ਹੈ ਜੀ।
ਇਹਦੇ ਵਿੱਚ ਵੀ ਕੋਈ ਗੁੜ ਲੈ ਲਓ ਸਾਡਾ, ਇਹ ਸਾਰਿਆਂ ਦੇ ਵਿੱਚ ਅਸੀਂ ਇਹ ਛੋਟੇ ਤੋਂ ਛੋਟੇ ਪੀਸ ਬਣਾਏ ਆ ਵੀ ਅੱਠ ਤੋਂ ਕਮ ਸੇ ਕਮ ਮਤਲਬ ਅੱਠ ਗ੍ਰਾਮ ਦਾ ਪੀਸ ਹੈਗਾ।
ਠੀਕ ਹੈ, ਮੰਨ ਲਓ ਜੀ ਬੱਚੇ ਵੀ ਖਾਣਾ ਤਾਂ ਹਾਂ ਖਰਾਬ ਨਹੀਂ ਹੈ।
ਬੱਚੇ ਵੀ ਖਾਣਾ ਜਾਂ ਮਤਲਬ ਕਿਸੇ ਨੇ ਵੀ ਖਾਣਾ ਤਾਂ ਉਹ ਛੋਟਾ ਪੀਸ ਹੈਗਾ, ਉਹ ਖਾਣ 'ਚ ਵੀ ਸੌਖਾ ਹੈਗਾ।
ਹਾਂਜੀ ਹਾਂਜੀ।
ਔਰ ਇੱਕ ਆ ਗਿਆ ਜੀ ਇਹ ਹਲਦੀ ਵਾਲਾ।
ਅੱਛਾ, ਹਲਦੀ ਇਹਦੇ ਵਿੱਚ ਹੀ ਮਿਕਸ ਕੀਤੀ ਹੈ ਨਾ ਜੀ?
ਹਾਂਜੀ, ਹਲਦੀ, ਦੇਸੀ ਘਿਓ ਅਤੇ ਅਜਵਾਇਣ,
ਠੀਕ ਹੈ ਜੀ।
ਇਹ ਮਿਕਸ ਕਰਕੇ ਅਸੀਂ ਇਹ ਗੁੜ ਬਣਾਇਆ ਹੈਗਾ।
ਹਾਂਜੀ ਹਾਂਜੀ, ਇਹ ਤਾਂ ਇੱਕ ਦਵਾਈ ਬਣ ਗਈ ਨਾ ਜੀ।
ਇਹ ਦਵਾਈ ਦੇ ਤੌਰ 'ਤੇ ਇਮਿਊਨ ਸਿਸਟਮ ਲਈ ਔਰ ਆਪਣਾ ਕੋਈ ਕੋਈ ਜੋੜ ਵਗੈਰਾ ਦਰਦ ਕਰਦੇ ਆ ਉਹਨਾਂ ਲਈ ਇਹ ਕਾਫੀ ਕਾਰਗਰ ਸਾਬਤ ਹੋਇਆ ਗੁੜ ਇਹ।
ਠੀਕ ਹੈ ਜੀ।
ਔਰ ਇੱਦੋਂ ਅੱਗੇ ਆ ਗਿਆ ਜੀ ਇਹ ਡਰਾਈ ਫਰੂਟ ਗੁੜ।
ਹਾਂਜੀ।
ਇਹਦੇ ਵਿੱਚ ਕਾਜੂ, ਬਦਾਮ, ਸੌਂਫ, ਖੋਪਾ, ਅਜਵਾਇਣ, ਦੇਸੀ ਘਿਓ, ਇਲਾਇਚੀ ਪਾਊਡਰ, ਮਤਲਬ ਅੱਠ ਤੋਂ ਦਸ ਚੀਜ਼ਾਂ ਮਿਕਸ ਹੁੰਦੀਆਂ ਇਹਦੇ 'ਚ।
ਹਾਂਜੀ।
ਇਹ ਛੋਟਾ ਪੀਸ ਆ ਔਰ ਡਰਾਈ ਫਰੂਟ ਵਗੈਰਾ ਸਾਰਿਆਂ ਦੇ ਵਿੱਚ ਇਹਦੇ ਮਿਕਸ ਹੋਊਗਾ। ਔਰ ਇੱਕ ਨਾਰੀਅਲ ਵਾਲਾ ਆ ਗਿਆ ਗੁੜ ਆਪਣਾ।
ਅੱਛਾ ਜੀ।
ਇਹਦੇ ਵਿੱਚ ਨਾਰੀਅਲ ਕਰਸ਼ ਕਰਕੇ ਔਰ ਆਪਣਾ ਨਾਰੀਅਲ ਦਾ ਤੇਲ ਅਸੀਂ ਆਪ ਕੱਢਦੇ ਹਾਂ, ਉਹ ਇਹਦੇ ਵਿੱਚ ਮਿਕਸ ਕਰਦੇ ਆਂਗੇ।
ਹਾਂਜੀ। ਅਤੇ
ਔਰ ਸ਼ੱਕਰ ਆ ਗਈ ਜੀ,
ਇਹ ਵੀ ਆਪ ਹੀ ਤਿਆਰ ਕਰਦੇ ਨਾ ਜੀ ਆਪ?
ਇਹ ਵੀ ਆਪ ਹੀ ਤਿਆਰ ਕਰਦੇ ਹਾਂ, ਬਿਨਾਂ ਰੰਗ ਤੋਂ, ਬਿਨਾਂ ਕਿਸੇ ਕੈਮੀਕਲ ਤੋਂ।
ਅੱਛਾ ਜੀ।
ਜਿਵੇਂ ਕੋਈ ਕਹਿੰਦੇ ਨਾ ਵੀ ਚਿੱਟੀ ਸ਼ੱਕਰ ਆ, ਉਸ ਤਰ੍ਹਾਂ ਦੀ ਇਹ ਕੋਈ ਕਲਰ ਐਡ ਨਹੀਂ ਕੀਤਾ, ਰੰਗ ਵਧੀਆ ਹੈ, ਮਤਲਬ ਨੈਚੁਰਲ ਕਲਰ ਆ ਇਹਦਾ ਇਹ।
ਹਾਂਜੀ ਹਾਂਜੀ। ਹਾਂਜੀ। ਠੀਕ ਆ, ਹਾਂ ਆਪਾਂ ਦੇਖ ਰਹੇ ਹਾਂ ਜੀ।
ਹੂੰ
ਇਹ ਦਾਣੇਦਾਰ ਜੀ ਦਿਖਦੀ ਹੈ ਜੀ ਆਮ।
ਇਹ ਮੈਂ ਜਿੰਨੀ ਇਹ ਆਪਾਂ ਸੋਡੇ ਦੀ ਮਾਤਰਾ ਘੱਟ ਲਾਵਾਂਗੇ ਇਹਦੇ ਵਿੱਚ, ਉਨੀ ਇਹ ਦਾਣੇਦਾਰ ਬਣੂਗੀ।
ਹਾਂਜੀ ਹਾਂਜੀ।
ਇਹਨੂੰ ਅਸੀਂ ਹੱਥਾਂ ਨਾਲ ਮਲ ਕੇ ਔਰ ਫਿਰ ਬਰੀਕ ਛਾਣਨੇ ਨਾਲ ਛਾਣ ਕੇ ਫਿਰ ਇਹਨੂੰ ਤਿਆਰ ਕਰਦੇ ਆਂਗੇ। ਜਿਹੜੀ ਬਾਜ਼ਾਰ 'ਚ ਸ਼ੱਕਰ ਆਉਂਦੀ ਹੈ, ਇੱਕ ਤਾਂ ਉਹਦੇ 'ਚ ਕੈਮੀਕਲ ਪਾਉਂਦੇ ਆ ਔਰ ਦੂਸਰਾ ਉਹ 'ਚ ਸੋਡਾ ਜ਼ਿਆਦਾ ਲੱਗਣ ਕਰਕੇ ਉਹਦੇ ਵਿੱਚ ਦਾਣਾ ਨਹੀਂ ਬਣਦਾ ਗਾ।
ਹਾਂਜੀ। ਹਾਂਜੀ ਹਾਂਜੀ, ਉਹ ਜਿਵੇਂ ਆਪਣਾ ਪਾਊਡਰ ਦੀ ਤਰ੍ਹਾਂ ਹੁੰਦੇ।
ਮੈਂ ਪਾਊਡਰ ਦੀ ਤਰ੍ਹਾਂ ਬਣਾ ਦਿੰਦੇ ਆ ਉਹਨੂੰ, ਹਾਂ।
ਹਾਂਜੀ ਹਾਂਜੀ ਹਾਂਜੀ।
ਅਤੇ ਇੱਕ ਆ ਗਈ ਜੀ ਅੱਗੇ ਹਲਦੀ ਸ਼ੱਕਰ।
ਅੱਛਾ ਜੀ।
ਇਹ ਦੁੱਧ 'ਚ ਪਾ ਕੇ ਪੀਣ ਲਈ ਕੋਈ ਇਹਦੇ ਵਿੱਚ ਹਲਦੀ, ਦੇਸੀ ਘਿਓ ਅਤੇ ਦੁੱਧ ਮਿਕਸ ਕਰਕੇ ਸ਼ੱਕਰ ਬਣਾਈ ਹੋਈ ਆ ਇਹ।
ਠੀਕ ਹੈ ਜੀ। ਅੱਛਾ, ਇਹ ਵੀ ਦਵਾਈ ਦਾ ਰੂਪ ਹੀ ਹੋ ਗਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਆਪਾਂ ਦੁੱਧ ਪੀਣਾ ਹੈਗਾ, ਦੁੱਧ ਦੇ ਵਿੱਚ ਇੱਕ ਦੋ ਚਮਚੇ ਜਿੰਨੇ ਪਾਉਣੇ ਹੈਗੇ, ਉਹ ਪਾ ਕੇ ਅਤੇ ਇਹਨੂੰ ਆਪਾਂ ਲੈ ਸਕਦੇ ਹੈਗੇ।
ਗੁੜ ਦੇ ਨਾਲ ਗੁਣ ਹੋ ਗਏ, ਨਾਲ ਹਲਦੀ ਦੇ ਹੋ ਗਏ, ਹੈ ਨਾ ਜੀ? ਹਾਂਜੀ।
ਇਸ ਤੋਂ ਬਾਅਦ?
ਔਰ ਇਦੋਂ ਅੱਗੇ ਆ ਗਿਆ ਜੀ ਤਿਲਾਂ ਵਾਲਾ ਗੁੜ।
ਅੱਛਾ ਅੱਛਾ, ਇਹ ਹਨਾ ਮਸ਼ਹੂਰ ਹੈ ਜੀ ਆਪਣਾ ਪੂਰਾ।
ਹਾਂਜੀ ਹਾਂਜੀ, ਇਹਦੇ ਵਿੱਚ ਤਿਲ, ਦੇਸੀ ਘਿਓ ਅਤੇ ਆਪਣਾ ਦ ਅਜਵਾਇਣ ਥੋੜ੍ਹੀ ਜਿਹੀ।
ਠੀਕ ਹੈ ਜੀ, ਇਹ ਸਾਰਿਆਂ ਦਾ ਟੇਸਟ ਆਊਗਾ ਨਾ ਜੀ?
ਹਾਂਜੀ, ਪੂਰਾ।
ਹਾਂਜੀ
ਹੂੰ।
ਹਾਂਜੀ, ਇਸ ਤੋਂ ਅੱਗੇ ਜੀ ਇਹ?
ਇਸ ਤੋਂ ਅੱਗੇ ਆਟੇ ਆ ਗਏ ਜੀ ਸਾਰੇ।
ਹਨਾ, ਸਾਰੇ ਆਟੇ ਆ ਗਏ ਨਾ।
ਹਾਂਜੀ
ਇਹ ਆਟੇ ਵੀ ਸਾਰੇ ਆਪ ਹੀ ਤਿਆਰ ਕਰਦੇ ਇੱਥੇ?
ਹਾਂਜੀ, ਆਟੇ ਜਿੰਨੇ ਹੈਗੇ ਆ ਇਹ ਸਾਰੇ ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ ਜੀ। ਆ
ਜਿਵੇਂ ਆਪਣਾ ਇਹ ਬੇਸਣ ਹੈਗਾ, ਬੇਸਣ ਤੋਂ ਅੱਗੇ ਇਹ ਰਾਗੀ ਦਾ ਆਟਾ ਆ ਗਿਆ, ਛੋਲਿਆਂ ਦਾ, ਜਵਾਰ ਦਾ, ਮੱਕੀ ਦਾ, ਬਾਜਰੇ ਦਾ, ਸੋਇਆਬੀਨ ਦਾ, ਕੋਧਰੇ ਦਾ।
ਹਾਂਜੀ ਹਾਂਜੀ, ਇਹ ਸਾਰੇ ਅਨਾਜ ਇੱਥੇ ਲਿਆ ਕੇ ਤੁਸੀਂ ਪੀਣੇ ਆ ਨਾ ਜੀ?
ਹਾਂਜੀ, ਸਾਰੇ ਅਨਾਜ ਲੈ ਕੇ ਆਉਣੇ ਆ ਔਰ ਲਿਆ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਸਾਫ਼ ਸਫਾਈ ਕਰਕੇ ਫਿਰ ਇਹਨੂੰ ਗ੍ਰਾਈਂਡ ਕਰਦੇ ਹੈਗੇ।
ਹਾਂਜੀ, ਇਸ ਤੋਂ ਅੱਗੇ ਜੀ ਆਹ?
ਇਹ ਆ ਗਿਆ ਜੀ ਆਪਣਾ ਸਰ੍ਹੋਂ ਦਾ ਤੇਲ।
ਹਾਂਜੀ।
ਸਰ੍ਹੋਂ ਦੇ ਤੇਲ ਨੂੰ ਵੀ ਅਸੀਂ ਫਿਲਟਰ ਨਹੀਂ ਕਰਦੇ ਗੇ।
ਅੱਛਾ।
ਜਿਵੇਂ ਆਪਣੇ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ ਨਾ ਵੀ ਆਪਣਾ ਘਾਣੀ ਕਢਾ ਲੈਣੀ ਔਰ ਘਾਣੀ ਕਢਾ ਕੇ ਉਹਨੂੰ ਆਪਾਂ ਘਰੇ ਰੱਖ ਲੈਂਦੇ, ਉਹ ਆਪਣੇ ਆਪ ਕੁਦਰਤੀ ਤੌਰ 'ਤੇ ਨਿੱਤਰਦਾ ਸੀਗਾ, ਉਹ ਜਿਹੜੀ ਕੋਈ ਖਲ ਵਗੈਰਾ ਜਾਂ ਹੁੰਦੀ ਸੀ ਉਹ ਥੱਲੇ ਬੈਠ ਜਾਂਦੀ ਸੀ।
ਹਾਂਜੀ ਹਾਂਜੀ, ਥੱਲੇ ਬੈਠ ਜਾਂਦੀ ਸੀ ਨਾ ਮੈਲ ਜੀ।
ਉਸੇ ਤਰ੍ਹਾਂ ਹੀ ਇਹਨੂੰ ਅਸੀਂ ਕਰਦੇ ਆਂਗੇ, ਕੋਈ ਮਤਲਬ ਜਾਂ ਪਾਮ ਆਇਲ ਵੀ ਵਿੱਚ ਮਿਕਸ ਕਰੀ ਜਾਂਦੇ ਆ ਹੁਣ, ਨਾ ਤਾਂ ਉਹ ਕੁਛ ਅਸੀਂ ਇਸ ਤਰ੍ਹਾਂ ਪਾਉਂਦੇ ਹਾਂ।
ਹਾਂਜੀ ਹਾਂਜੀ।
ਸਰ੍ਹੋਂ ਸਾਡੀ ਆਪਦੀ ਹੁੰਦੀ ਹੈਗੀ, ਉਹਦੇ 'ਤੇ ਅਸੀਂ ਸਪਰੇਅ ਨਹੀਂ ਕਰਦੇ ਕੋਈ, ਮਤਲਬ ਕੀਟਨਾਸ਼ਕ ਸਪਰੇਅ ਜਾਂ ਕੋਈ ਤੇਲੇ ਵਾਲੀ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਸਪਰੇਅ ਨਹੀਂ ਕਰਦੇ ਇਹਦੇ 'ਤੇ ਅਸੀਂ।
ਅੱਛਾ ਜੀ। ਤੇ ਇਹ ਸਪੈਲਰ ਵੀ ਆਪਣਾ ਹੀ ਆ ਜੀ?
ਹਾਂਜੀ, ਸਪੈਲਰ ਇੱਥੇ ਆਪਣਾ ਆਪਦਾ ਲੱਗਿਆ ਵਾ। ਔਰ ਦੂਸਰੀ ਗੱਲ ਇਹਦੇ 'ਚ ਇਹ ਆ ਵੀ ਅਸੀਂ ਇੱਕ ਵਾਰੀ ਤਾਂ ਸਰ੍ਹੋਂ ਕੱਢਦੇ ਹਾਂ ਔਰ ਇੱਕ ਵਾਰੀ ਖਲ ਕੱਢਦੇ ਹਾਂ, ਤੀਸਰੀ ਵਾਰ ਨਹੀਂ ਉਹਨੂੰ ਵਿੱਚ ਪਾਉਂਦੇ ਫੇਰ ਦੁਬਾਰਾ।
ਅੱਛਾ ਜੀ। ਅੱਛਾ। ਉਹ ਠੀਕ ਹੈ ਜੀ।
ਵੀ ਉਹ ਜ਼ਿਆਦਾ ਇੱਕ ਤਾਂ ਤੇਲ ਦਾ ਰੰਗ ਕਾਲਾ ਹੋ ਜਾਂਦਾ ਤੀਸਰੀ ਵਾਰ ਕੱਢਣ ਨਾਲ, ਔਰ ਬਾਜ਼ਾਰ 'ਚ ਹੁਣ ਕੱਢੀ ਜਾਂਦੇ ਆ ਵੀ ਤੀਜੀ ਤੀਜੀ ਵਾਰ ਉਹਨੂੰ, ਫਿਰ ਉਹ ਥੋੜ੍ਹਾ ਜਿਹਾ ਤੇਲ ਦੀ ਮਾਤਰਾ ਵੀ ਜ਼ਿਆਦਾ ਨਿਕਲ ਆਉਂਦੀ ਆ।
ਹਾਂਜੀ ਹਾਂਜੀ। ਉਹ ਤਾਂ ਹਾਂਜੀ ਹਾਂਜੀ
ਉਹਦੇ ਨਾਲ ਹੁਣ ਅਸੀਂ ਦੋ ਵਾਰੀ ਕੱਢਣ ਕਰਕੇ ਇੱਕ ਤਾਂ ਤੇਲ ਦੀ ਕੁਆ ਕੁਆਲਿਟੀ ਵਧੀਆ ਬਣਦੀ ਹੈਗੀ।
ਹਾਂਜੀ, ਕਲਰ ਵੀ ਬੜਾ ਸੋਹਣਾ ਬਣਿਆ ਹੈ ਨਾ ਜੀ।
ਔਰ ਹਾਂਜੀ ਹਾਂਜੀ
ਅਤੇ ਇਹ ਆਪਣੇ ਕੋਲੇ ਹਰ ਵਕਤ ਆਮ ਹੀ ਮਿਲ ਹੀ ਜਾਂਦਾ ਜੀ ਹੈ ਨਾ?
ਹਾਂਜੀ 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 ਹਾਂਜੀ, ਜਦੋਂ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਲੈ ਲਓ।
ਜਿੰਨਾ ਮਰਜ਼ੀ ਸਟਾਕ ਲੈ ਸਕਦਾ ਜੀ। ਅੱਛਾ, ਇਸ ਤੋਂ ਬਾਅਦ ਇੱਧਰ ਆ ਗਿਆ ਜੀ।
ਇੱਧਰ ਆ ਗਿਆ ਜੀ ਦਾਲਾਂ ਆ ਗਈਆਂ।
ਹਾਂਜੀ।
ਦਾਲਾਂ ਅਸੀਂ ਇਹ ਸਪੈਸ਼ਲ ਰਾਜਸਥਾਨ ਤੋਂ ਮੰਗਵਾਉਂਦੇ ਹਾਂ। ਇਹ ਬਿਨਾਂ ਪੋਲਿਸ਼ ਤੋਂ ਦਾਲਾਂ ਆਉਂਦੀਆਂ।
ਠੀਕ ਹੈ ਜੀ। ਅੱਛਾ, ਇਹ ਵੀ ਹਰ ਵਕਤ ਆਪਣੇ ਕੋਲੇ ਮਿਲਦੀਆਂ ਹੈ ਨਾ ਜੀ, ਸਾਰਾ ਸਾਲ?
ਹਾਂਜੀ ਹਾਂਜੀ ਹਾਂਜੀ।
ਅਤੇ ਇਸ ਤੋਂ ਅੱਗੇ?
ਇਹ ਆ ਗਿਆ ਜੀ ਗਰਮ ਮਸਾਲਾ,
ਅੱਛਾ।
ਹਲਦੀ, ਨੂਣ, ਮਿਰਚ ਮਸਾਲਾ, ਸਾਰਾ ਕੁਛ ਇਹ ਅਸੀਂ ਇੱਥੇ ਆਪ ਤਿਆਰ ਕਰਦੇ ਹੈਗੇ। ਕਿਸੇ ਤਰ੍ਹਾਂ ਦੀ ਕੋਈ ਵੀ ਮਤਲਬ ਮਿਲਾਵਟ ਨਹੀਂ ਕਰਦੇ ਕਿਸੇ ਚੀਜ਼ 'ਚ ਵੀ।
ਠੀਕ ਆ, ਤੁਹਾਡੀ ਗਰੰਟੀ ਹੋਊਗੀ ਹੈ ਨਾ ਜੀ?
ਹਾਂਜੀ, ਜਿਹੜੀ ਚੀਜ਼ ਅਸੀਂ ਇੱਥੇ ਵੇਚਦੇ ਹਾਂ ਉਹੀ ਅਸੀਂ ਘਰੇ ਖਾਂਦੇ ਹਾਂ। ਇਹ ਨਹੀਂ ਗਾ ਵੀ ਅਸੀਂ ਉਹ ਵੇਚੋ ਹੋਰ ਅਤੇ ਆਪ ਕੇ ਮਤਲਬ ਚੰਗੀ ਬਣਾ ਕੇ ਖਾਓ।
ਅੱਛਾ ਅੱਛਾ। ਠੀਕ ਹੈ ਠੀਕ ਹੈ ਜੀ।
ਵੀ ਹੁਣ ਅਸੀਂ ਜਿੰਨੀ ਕੁ ਅਸੀਂ ਆਪ ਵਧੀਆ ਚੀਜ਼ ਬਣਾ ਸਕਦੇ ਹਾਂ ਉਹ ਬਣਾਉਂਦੇ ਹਾਂ ਔਰ ਇਹੀ ਅਸੀਂ ਆਪ ਖਾਂਦੇ ਹੈਗੇ।
ਠੀਕ ਹੈ ਜੀ, ਹਾਂ।
ਜਿਹੜੀ ਅਗਲੇ ਨੂੰ ਗਾਹਕ ਨੂੰ ਦੇਣੀ ਆ ਉਹੀ ਅਸੀਂ ਆਪ ਖਾਂਦੇ ਹਾਂ ਚੀਜ਼।
ਹਾਂਜੀ।
ਔਰ ਇਹ ਆ ਗਿਆ ਪੀਲੀ ਸਰ੍ਹੋਂ ਦਾ ਤੇਲ ਜੀ।
ਅੱਛਾ।
ਇਹ ਵੀ ਤੁਸੀਂ ਆਪ ਹੀ ਇੱਥੇ ਤਿਆਰ ਕਰਦੇ ਹੋ?
ਇਹ ਵੀ ਇੱਥੇ ਤਿਆਰ ਕਰਦੇ ਹਾਂ ਜੀ। ਇਹ ਸਰ੍ਹੋਂ ਅਸੀਂ ਆਪ ਨਹੀਂ ਬੀਜਦੇ, ਇਹ ਸਰ੍ਹੋਂ ਅਸੀਂ ਲੈਂਦੇ ਆਂਗੇ ਬਾਹਰੋਂ।
ਠੀਕ ਹੈ ਜੀ। ਤੇ ਊਂ ਇਹਦਾ ਕੋਈ ਫਰਕ ਆ ਜੀ ਆਪਣੀ ਸ- ਆਮ ਸਰ੍ਹੋਂ ਨਾਲੋਂ ਤੇ ਸਰ੍ਹੋਂ ਨਾਲ ਤੇਲ ਦਾ?
ਇਹ ਜੇ ਆਪਾਂ ਕੋਈ ਤੜਕਾ ਵਗੈਰਾ ਲਾਉਣਾ ਜਾਂ ਕੋਈ ਚੀਜ਼ ਫਰਾਈ ਕਰਨੀ ਹੈਗੀ, ਉਹਦੇ ਲਈ ਥੋੜ੍ਹਾ ਜਿਹਾ ਵਧੀਆ ਇਹ ਦੂਸਰੀ ਸਰ੍ਹੋਂ ਨਾਲੋਂ।
ਹਾਂਜੀ ਹਾਂਜੀ। ਹਾਂਜੀ
ਮਤਲਬ ਰਿਫਾਇੰਡ ਦੀ ਤਰ੍ਹਾਂ ਹੀ ਹੋ ਜਾਂਦਾ ਇਹ, ਜਿਵੇਂ ਰਿਫਾਇੰਡ ਨਹੀਂ ਨਾ ਉਹ ਜ਼ਿਆਦਾ ਵਿੱਚ ਰਹਿੰਦਾ ਗਾ ਕੋਈ ਚੀਜ਼ ਦੇ, ਤਾਂ ਉਸੇ ਤਰ੍ਹਾਂ ਹੀ ਇਹ ਹੋ ਜਾਂਦਾ ਜੀ।
ਹਾਂਜੀ ਹਾਂਜੀ। ਇਸ ਤੋਂ ਅੱਗੇ ਆ ਗਈਆਂ ਜੀ ਹੈ ਨਾ ਸਾਰੀਆਂ।
ਇਹ ਤੋਂ ਬਾਅਦ ਆ ਕੋਈ ਦਾਣੇ ਵਗੈਰਾ ਹੈਗੇ, ਇਹ ਅਸੀਂ ਆਪ ਹੀ ਸਾਰਾ ਸਮਾਨ ਲੈ ਕੇ ਅਤੇ ਇਹਨੂੰ ਰੈਡੀ ਕਰਦੇ ਹੈਗੇ ਆਪ।
ਅੱਛਾ। ਠੀਕ ਹੈ, ਠੀਕ ਹੈ ਜੀ। ਅਤੇ ਆਹ ਥੱਲੇ ਆ ਗਏ ਹੈ ਨਾ ਜੀ ਮਿਰਚ ਮਸਾਲੇ।
ਇਹ ਮਿਰਚ ਆ ਗਈ ਜੀ।
ਇਹ ਸਾਰਾ ਹਲਦੀ ਵਗੈਰਾ ਆਪਾਂ ਇੱਥੇ ਹੀ ਪੀਸਦੇ ਹਾਂ ਨਾ?
ਹਲਦੀ ਹਾਂਜੀ, ਇਹ ਸਾਰਾ ਇੱਥੇ ਪੀਸਦੇ ਹਾਂ ਜੀ।
ਠੀਕ ਹੈ। ਅਤੇ ਇਹ ਸ਼ੁੱਧਤਾ ਦੀ ਆਪਣੀ ਗਰੰਟੀ ਹੋਊ ਹੈ ਨਾ ਜੀ?
ਪੂਰੀ ਸੌ ਪਰਸੈਂਟ ਜੀ।
ਅੱਛਾ।
ਬਾਕੀ ਅਚਾਰ ਆ ਗਏ।
ਹਾਂਜੀ, ਅਚਾਰ।
ਅਚਾਰ ਦੇ ਵਿੱਚ ਅਸੀਂ ਇਹ ਲਗਭਗ ਸਾਰੇ ਅਚਾਰ ਵੀ ਅਸੀਂ ਆਪ ਤਿਆਰ ਕਰਦੇ ਹਾਂ ਬਿਨਾਂ ਸਿਰਕੇ ਤੋਂ, ਸਰ੍ਹੋਂ ਦੇ ਤੇਲ ਦੇ ਵਿੱਚ।
ਹਾਂਜੀ ਹਾਂਜੀ, ਆਪਦਾ ਹੀ ਸਰ੍ਹੋਂ ਦਾ ਤੇਲ ਆ ਹੈ ਨਾ ਜੀ ਤੁਹਾਡਾ?
ਹਾਂਜੀ, ਸਰ੍ਹੋਂ ਦਾ ਤੇਲ ਵੀ ਆਪਦਾ ਅਤੇ ਇਹਨੂੰ ਸਰ੍ਹੋਂ ਦੇ ਤੇਲ 'ਚ ਹੀ ਸਾਰੇ ਅਚਾਰ ਤਿਆਰ ਕਰਦੇ ਹਾਂ। ਕੋਈ ਇਹਦੇ ਵਿੱਚ ਸਿਰਕਾ ਵਗੈਰਾ ਜਾਂ ਬਜ਼ਾਰੂ ਸਿਰਕਾ ਆਉਂਦਾ, ਉਹ ਨਹੀਂ ਪਾਉਂਦੇ ਗੇ।
ਅੱਛਾ, ਅਤੇ ਇਹ ਪਕੌੜੇ ਪਕੌੜੀਆਂ ਜੀ?
ਇਹ ਪਕੌੜੇ ਪਕੌੜੀਆਂ ਵੇਸਣ ਆਪਦਾ ਬਣਾਉਣੇ ਆ ਜੀ, ਸਰ੍ਹੋਂ ਦਾ ਤੇਲ ਆਪਦਾ ਹੁੰਦਾ ਇਹ ਵੀ ਆਪ ਇਹ ਸਰ੍ਹੋਂ ਦੇ ਤੇਲ 'ਚ ਬਣਾਉਣੇ ਆ ਜੀ।
ਅੱਛਾ, ਇਹ ਸਰ੍ਹੋਂ ਦੇ ਤੇਲ 'ਚ ਬਣਾਉਣੇ ਜੀ ਆਪਾਂ? ਠੀਕ ਹੈ, ਠੀਕ ਹੈ।
ਇਹ ਰਿਫਾਇੰਡ 'ਚ ਨਹੀਂ ਬਣਾਉਂਦੇ ਇਹਨੂੰ।
ਠੀਕ ਹੈ ਜੀ।
ਅੱਗੇ ਚਾਹ ਮਸਾਲਾ ਆ ਗਿਆ ਜੀ।
ਹਾਂਜੀ।
ਇਹ ਵੀ ਆਪਣਾ ਆਪਦਾ ਹੀ ਤਿਆਰ ਕੀਤਾ ਹੋਇਆ।
ਠੀਕ ਹੈ ਜੀ।
ਇਹਦੇ 'ਚ ਸਤਾਰਾਂ ਤੋਂ ਅਠਾਰਾਂ ਚੀਜ਼ਾਂ ਮਿਕਸ ਹੈਗੀਆਂ।
ਅੱਛਾ।
ਅਤੇ ਇਸ ਤੋਂ ਅੱਗੇ ਆ ਗਿਆ ਜੀ ਨਾਰੀਅਲ ਦਾ ਤੇਲ।
ਅਤੇ ਹਾਂਜੀ, ਇਹ ਵੀ ਫਿਰ ਇੱਥੇ ਹੀ ਤਿਆਰ ਕਰਦੇ ਹਾਂ ਆਪਾਂ?
ਇਹ ਵੀ ਇੱਥੇ ਤਿਆਰ ਕਰਦੇ ਹਾਂ ਜੀ ਅਸੀਂ ਆਪ ਪੂਰਾ। ਮਤਲਬ ਖਾਣਯੋਗ ਨਾਰੀਅਲ ਹੁੰਦਾ ਜਿਹੜਾ ਆਪਾਂ ਘਰੇ ਠੂਠੀਆਂ ਲੈ ਕੇ ਖਾਂਦੇ ਹੈਗੇ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦਾ ਤੇਲ ਕੱਢਦੇ ਹਾਂ ਇਹ।
ਹਾਂਜੀ ਹਾਂਜੀ। ਠੀਕ ਹੈ ਜੀ। ਇਸ ਤੋਂ ਅੱਗੇ ਆਹ ਕਿਹੜੀਆਂ ਸੀਸੀਆਂ ਪਈਆਂ ਜੀ?
ਇਹਦੇ 'ਚ ਆ ਗਿਆ ਜੀ ਇਹ ਬਦਾਮਾਂ ਦਾ ਤੇਲ।
ਅੱਛਾ।
ਇਹ ਇੱਥੇ ਆਪਣਾ ਛੋਟਾ ਸਪੈਲਰ ਲਿਆਂਦਾ ਵਾ, ਉਹਦੇ 'ਚ ਕੱਢਦੇ ਹਾਂ ਜੀ ਇਹਨੂੰ।
ਅੱਛਾ। ਇਹ ਵੀ ਫਿਰ ਆਪਣੀ ਗਰੰਟੀ ਹੋਊ ਨਾ ਜੀ ਸ਼ੁੱਧਤਾ ਦੀ?
ਹਾਂਜੀ, ਇਹ ਗੁਰਵੰਦੀ ਬਦਾਮ ਦਾ ਤੇਲ ਕੱਢਦੇ ਹਾਂ ਜੀ। ਇਹ ਨਾ ਜ਼ਿਆਦਾਤਰ ਵੈਦ ਵਗੈਰਾ ਜੋ ਕੋਈ ਦਵਾਈਆਂ ਵਿੱਚ ਉਹ ਕਰਦੇ ਆ, ਇਹਨੂੰ ਯੂਜ਼ ਕਰਦੇ ਹੈਗੇ, ਉਹ ਗੁਰਵੰਦੀ ਬਦਾਮ ਕਹਿੰਦੇ ਹੁੰਦੇ ਆ।
ਅੱਛਾ। ਹਾਂਜੀ।
ਇਹ ਆਮ ਬਦਾਮਾਂ ਨਾਲੋਂ ਥੋੜ੍ਹਾ ਜਿਹਾ ਸੌ ਦੋ ਸੌ ਰੁਪਈਏ ਮਹਿੰਗਾ ਹੁੰਦਾ ਹੈਗਾ।
ਅੱਛਾ, ਉਹਨਾਂ ਦਾ ਤੇਲ ਆਪਾਂ ਤਿਆਰ ਕਰ।
ਉਹਨਾਂ ਦਾ ਤੇਲ ਕੱਢਦੇ ਆ ਇਹ।
ਠੀਕ ਹੈ, ਫਿਰ ਉਹ ਗੁਣਾਂ ਦਾ ਵੀ ਫਰਕ ਹੋਊ ਨਾ ਜੀ ਹੈ ਨਾ ਤੇਲ।
ਹਾਂਜੀ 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 ਹਾਂਜੀ।
ਅੱਛਾ, ਅਤੇ ਆਪਾਂ ਗੰਨਾ ਕਿਹੜਾ ਵਰਤਦੇ ਹਾਂ ਜੀ?
ਗੰਨਾ ਜੀ ਇੱਕ ਤਾਂ ਪਚਾਸੀ, ਵੈਸੇ ਹੁਣ ਅਸੀਂ ਪਚਾਸੀ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਰਹੇ ਹਾਂ।
ਅੱਛਾ ਜੀ।
ਪਚਾਸੀ ਦੀ ਪ੍ਰੋਬਲਮ ਆਉਂਦੀ ਹੈ ਵੀ ਡਿੱਗਣ ਦੀ ਪ੍ਰੋਬਲਮ ਆਉਂਦੀ ਹੈ ਜ਼ਿਆਦਾਤਰ।
ਅੱਛਾ ਜੀ।
ਹੁਣ ਇਹ ਪਿਛਲੇ ਸਾਲ ਦੋ ਹਜ਼ਾਰ ਉੱਨੀ ਵੀਹ 'ਚ ਯੂਨੀਵਰਸਿਟੀ ਨੇ ਸੀ ਓ ਪੀ ਵੀ ਅਠਾਨਵੇਂ ਵਰਾਇਟੀ ਰਿਲੀਜ਼ ਕੀਤੀ ਸੀਗੀ, ਔਰ ਅਸੀਂ ਉਦੋਂ ਤੋਂ ਹੀ ਉਹਨੂੰ ਲਾ ਰਹੇ ਹਾਂ, ਦੋ ਹਜ਼ਾਰ ਲਗਭਗ ਵੀਹ ਤੋਂ ਲਾ ਰਹੇ ਹਾਂ, ਅਤੇ ਉਦੋਂ ਤੋਂ ਅਸੀਂ ਇਹਦਾ ਗੁੜ ਬਣਾ ਰਹੇ ਹਾਂ।
ਹਾਂਜੀ। ਅੱਛਾ ਜੀ।
ਗੁੜ ਇਹਦੀ ਇੱਕ ਨੰਬਰ ਕੁਆਲਿਟੀ ਬਣਦੀ ਆ ਔਰ ਅਸੀਂ ਨਾ ਇੱਥੇ ਬੀਜ ਕਾਫੀ ਘਰਾਂ ਨੂੰ ਗੰਨਾ ਲਾਉਣ ਵਾਸਤੇ ਦਿੱਤਾ ਸੀਗਾ।
ਅੱਛਾ ਜੀ। ਹਾਂਜੀ ਹਾਂਜੀ।
ਉਹਨਾਂ ਦੇ ਵਿੱਚੋਂ ਵੀ ਆਈਡੀਆ ਲਗਭਗ ਕਨਾਲ ਕਨਾਲ ਗੰਨਾ ਲਾਉਂਦੇ ਹੈਗੇ, ਮਤਲਬ ਜੋ ਵੀ ਕਿਸਾਨ ਲੈ ਕੇ ਜਾਂਦਾ ਸਾਡੇ ਤੋਂ।
ਠੀਕ ਹੈ ਜੀ। ਹਾਲੇ ਨਵਾਂ ਟਰਾਇਲ ਦੇ ਤੌਰ 'ਤੇ ਮੰਨ ਲਓ ਜੀ ਇੱਕ। ਹਾਂਜੀ
ਹਾਂਜੀ, ਟਰਾਇਲ ਦੇ ਤੌਰ 'ਤੇ ਵੀ, ਬਾਕੀ ਜੋ ਆਪਦੇ ਘਰ ਵਾਸਤੇ ਲਾਉਂਦਾ ਉਹ ਕਨਾਲ ਕੁ ਥਾਂ ਹੀ ਲਾਉਂਦਾ ਹੈਗਾ।
ਹਾਂਜੀ। ਠੀਕ ਹੈ ਜੀ।
ਅਤੇ ਉਹਦਾ ਕਨਾਲ 'ਚੋਂ ਅਸੀਂ ਕਾਫੀ ਘਰਾਂ ਨੂੰ ਦਿੱਤਾ, ਹੁਣ ਅਸੀਂ ਉਹਨਾਂ ਦਾ ਗੁੜ ਵੀ ਬਣਾ ਕੇ ਦਿੱਤਾ।
ਅੱਛਾ ਜੀ।
ਅਤੇ ਗੁੜ ਉਹ ਆਈਡੀਆ ਕੋਈ ਇੱਕ ਘਰ ਦਾ ਤਾਂ ਬਣਿਆ ਜੀ ਛੇ ਕੁਆਂਟਲ ਸਤਾਈ ਕਿੱਲੋ ਇੱਕ ਕਨਾਲ ਦੇ ਵਿੱਚੋਂ।
ਇੱਕ ਕਨਾਲ 'ਚੋਂ।
ਹਜੇ ਉਹਨਾਂ ਨੇ ਆਪਦੇ ਕਨਾਲ ਬੀਜਣ ਵਾਸਤੇ ਗੰਨਾ ਛੱਡਿਆ ਏ ਸੀ, ਉਹ ਵਾਹਣ ਦੇ ਵਿੱਚ ਖੜ੍ਹਾ।
ਠੀਕ ਹੈ। ਅੱਛਾ ਅੱਛਾ। ਠੀਕ ਹੈ ਜੀ।
ਵੀ ਆਈਡੀਆ ਉਹਦਾ ਸਾਢੇ ਛੇ ਕੁਆਂਟਲ ਦੇ ਆਸ-ਪਾਸ ਅਸੀਂ ਗੁੜ ਤੱਕਦੇ ਹਾਂ ਵੀ ਇੱਕ ਕਨਾਲ 'ਚੋਂ ਸਾਢੇ ਛੇ ਕੁਆਂਟਲ ਗੁੜ ਬਣਿਆ।
ਹਾਂਜੀ ਹਾਂਜੀ।
ਅਤੇ ਗੰਨੇ ਦਾ ਕੱਦ ਆ, ਗੰਨੇ ਦਾ ਕੱਦ ਕੋਈ ਜੇ ਮਤਲਬ ਸਮੇਤ ਆ ਕੇ ਦੇਖੀ ਤਾਂ ਚੌਦਾਂ ਪੰਦਰਾਂ ਫੁੱਟ ਗੰਨਾ ਹੈਗਾ ਤਿਆਰ ਆ।
ਠੀਕ ਹੈ ਜੀ।
ਅਤੇ ਗੰਨੇ ਦਾ ਝਾੜ ਪੱਖੋਂ ਵੀ ਵਧੀਆ ਹੈਗਾ, ਡਿੱਗਦਾ ਨਹੀਂ ਗਾ, ਔਰ ਗੁੜ ਪੱਖੋਂ ਵੀ ਗੁੜ ਦੀ ਕੁਆਲਿਟੀ ਪੂਰੀ ਵਧੀਆ ਬਣਦੀ ਹੈ, ਇੱਕ ਨੰਬਰ ਕੁਆਲਿਟੀ ਬਣਦੀ ਹੈ ਇਹਦੀ।
ਠੀਕ ਹੈ ਜੀ। ਅਤੇ ਜੇ ਆਪਾਂ ਤੋਂ ਮੰਨ ਲਓ ਜੀ ਕਿਸੇ ਨੇ ਹੋਰ ਭਰਾ ਨੇ ਵੀ, ਕਿਸਾਨ ਭਰਾ ਨੇ ਬੀਜ ਲੈਣਾ ਹੋਵੇ, ਮਿਲ ਜੂਗਾ ਜੀ ਗੰਨੇ ਦਾ ਵੀ?
ਹਾਂਜੀ, ਇਹਦਾ ਸੀ ਓ ਪੀ ਵੀ ਅਠਾਨਵੇਂ ਦਾ ਆਪਣੇ ਕੋਲੇ ਬੀਜ ਲਗਭਗ ਜੀ ਡੇਢ ਸਵਾ ਡੇਢ ਕਿੱਲਾ ਖੜ੍ਹਾ।
ਅੱਛਾ ਅੱਛਾ।
ਜਿਹਨੇ ਵੀ ਕਿਸੇ ਵੀਰ ਭਾਈ ਨੇ ਬੀਜ ਲੈਣਾ ਉਹ ਆਪਣੇ ਕੋਲੋਂ ਮਾਰਚ 'ਤੇ ਬਸ ਮਾਰਚ ਮਾਰਚ 'ਚ ਬੀਜ ਲੈ ਸਕਦੇ।
ਅੱਛਾ, ਇਹ ਗੰਨੇ ਦੀ ਬਿਜਾਈ ਦਾ ਸਹੀ ਸਮਾਂ ਕਿਹੜਾ ਜੀ ਤੁਹਾਡੇ ਹਿਸਾਬ ਨਾਲ?
ਸਹੀ ਸਮਾਂ ਅੱਧ ਫਰਵਰੀ ਤੋਂ ਇਕੱਤੀ ਮਾਰਚ ਤੱਕ ਜੀ।
ਅੱਛਾ।
ਮਤਲਬ ਟੈਂਪਰੇਚਰ ਉਦੋਂ ਤੱਕ ਇਹ ਸਹੀ ਹੁੰਦਾ ਗਾ ਅਤੇ ਗੰਨਾ ਇੱਕ ਤਾਂ ਟਾਈਮ ਸਹੀ ਹੁੰਦਾ ਹੈਗਾ, ਜੇ ਆਪਾਂ ਉਹਦਾ ਕੋਈ ਅੱਗੇ ਗੁੜ ਕਢਾਉਣਾ ਗਾ, ਮਤਲਬ ਉਹਨੂੰ ਟਾਈਮ ਪੂਰਾ ਮਿਲ ਜਾਂਦਾ ਹੈਗਾ।
ਹਾਂਜੀ। ਠੀਕ ਹੈ।
ਔਰ ਇੱਕ ਟੈਂਪਰੇਚਰ ਇਹਦਾ ਸਹੀ ਹੁੰਦਾ ਵੀ ਗੰਨੇ ਦੀ ਜਰਮੀਨੇਸ਼ਨ ਪੂਰੀ ਹੋ ਜਾਂਦੀ ਹੈ ਔਰ ਗੰਨਾ ਬਿਰਲਾ ਨਹੀਂ ਹੁੰਦਾ ਗਾ, ਸੰਘਣਾ ਵਧੀਆ ਹਰਾ ਹੋਇਆ ਹੁੰਦਾ ਹੈਗਾ।
ਅੱਛਾ, ਇੱਕ ਇਹ 'ਤੇ ਹੀ ਜ਼ਿਆਦਾ ਕੀਟਨਾਸ਼ਕ ਤਾਂ ਨਹੀਂ ਛਿੜਕਣਾ ਪੈਂਦਾ ਜੀ ਗੰਨੇ 'ਤੇ?
ਨਹੀਂ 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 ਨਹੀਂ।
ਕਿਹੜੀ ਕਿਹੜੀ ਆਮ ਦਵਾਈ ਕੋਈ ਲੋੜ ਪੈਂਦੀ ਆ ਨੋਰਮਲ ਜੀ?
ਆਮ ਤਾਂ ਜੀ ਕੋਈ ਗੰਨੇ ਨੂੰ ਬਿਜਾਈ 'ਤੇ ਤਾਂ ਬਾਰਾਂ ਕਿੱਲੋ ਕਿੱਲੇ ਦਾ ਰੀਜੈਂਟ ਪੈ ਜਾਂਦਾ ਜੀ।
ਅੱਛਾ ਜੀ।
ਇੱਕ ਬੋਰੀ ਕਿੱਲੇ ਦੀ ਡੀ ਏ ਪੀ, ਅਤੇ ਜਦੋਂ ਗੰਨਾ ਅੱਸੀ ਪਚਾਸੀ ਦਿਨ ਦਾ ਹੋ ਜੇ ਤਾਂ ਡੇਢ ਸੌ ਐਮ ਐਲ ਕਿੱਲੇ ਦੀ ਕੋਰਾਜਨ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ 'ਚ ਜੁਲਾਈ ਅਗਸਤ 'ਚ ਅਗਸਤ ਸਤੰਬਰ 'ਚ ਆ ਕੇ ਇਹਨੂੰ ਕੋਈ ਕਨਫੀਡੋਰ ਦਾ ਸਪਰੇਅ ਜਾਂ ਇੱਕ ਜਾਂ ਦੋ ਸਪਰੇਹਾਂ ਹੁੰਦੀਆਂ, ਆਮ ਨੋਰਮਲ ਸਪਰੇਆਂ ਹੁੰਦੀਆਂ।
ਨੋਰਮਲ ਹੀ ਹੈ ਨਾ ਜੀ।
ਕੋਈ ਜ਼ਿਆਦਾ ਮਤਲਬ ਜ਼ਹਿਰੀਲੀਆਂ ਦਵਾਈਆਂ ਜਿਵੇਂ ਆ ਗਈ ਫਿਊਰਾਡਾਨ ਆ ਗਈ ਜਾਂ ਪਦਾਨ ਆ ਗਈ, ਮਤਲਬ ਜ਼ਹਿਰੀਲੀਆਂ ਦਵਾਈਆਂ ਕੋਈ ਵੀ ਨਹੀਂ ਪੈਂਦੀ ਇਹਨੂੰ।
ਹਾਂਜੀ।
ਔਰ ਦੂਸਰੀ ਗੱਲ, ਇਹਨੂੰ ਯੂਰੀਆ ਨਹੀਂ ਪੈਂਦੀ।
ਠੀਕ ਹੈ, ਯੂਰੀਆ ਬਿਲਕੁਲ ਨਹੀਂ ਲੋੜ ਹੈ ਨੀ।
ਨਾ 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 ਨਾ।
ਤਾਂ ਮੰਨ ਲਓ ਜੀ ਫਿਰ ਇਹ ਕਿਸਾਨਾਂ ਨੂੰ ਹੈ ਨਾ ਜੁੜਨਾ ਚਾਹੀਦਾ ਇਸ ਚੀਜ਼ ਨਾਲ ਜੀ, ਕਿਉਂਕਿ ਨਗ ਨਹੀਂ ਵੇਚਣ ਤਾਂ ਘਰ ਵਾਸਤੇ ਤਾਂ ਜ਼ਰੂਰ ਪੈਦਾ ਕਰਨਾ ਚਾਹੀਦਾ ਗੁੜ।
ਹਾਂਜੀ ਹਾਂਜੀ ਹਾਂਜੀ। ਜੇ ਹੁਣ ਆਪਾਂ ਇਹ ਕਨਾਲ ਕਨਾਲ ਵੀ ਬੀਜ ਲਈਏ, ਨਹੀਂ ਮਤਲਬ ਸਾਰਿਆਂ ਤੋਂ ਬੀਜਿਆ ਜਾਂਦਾ।
ਹਾਂਜੀ।
ਜੇ ਇੱਕ ਪਰਿਵਾਰ ਹੁਣ ਇੱਕ ਪਹਿਲੀ ਗੱਲ ਤਾਂ ਪਰਿਵਾਰ ਛੋਟੇ ਰਹਿ ਗਏ, ਜੇ ਕੋਈ ਕਨਾਲ ਬੀਜ ਵੀ ਲਊਗਾ ਉਹ ਪੰਜ ਛੇ ਕੁਆਂਟਲ ਗੁੜ ਬਣ ਗਿਆ।
ਹਾਂਜੀ। ਹਾਂਜੀ।
ਉਹ ਅਗਲੇ ਨੂੰ ਕੁਆਂਟਲ ਦੋ ਕੁਆਂਟਲ ਦੋ ਕੁਆਂਟਲ ਦੇ ਆਈਡੀਆ ਸਾਲ ਲੰਘ ਜਾਂਦਾ ਗਾ ਗੁੜ ਨਾਲ।
ਹਾਂਜੀ।
ਜੇ ਉਹ ਨਾਲ ਇੱਕ ਆਂਢੀ ਗੁਆਂਢੀ ਨੂੰ ਦੇ ਵੀ ਦੇਊਗਾ ਤਾਂ ਦੋ ਤਿੰਨ ਤਾਂ ਘਰਾਂ ਦਾ ਉਹ ਫਿਰ ਵੀ ਡੰਗਾ ਲੈਂਦਾ ਗਾ ਇੱਕ ਕਨਾਲ ਨਾਲ।
ਹਾਂ, ਦੋ ਭਰਾਵਾਂ ਨੂੰ ਹੋਰ ਵੀ ਦੇ ਦੂ। ਹਾਂ। ਹਾਂਜੀ।
ਵੀ ਜੇ ਉਹ ਕਨਾਲ ਕਨਾਲ ਬੀਜ ਲੈਣ ਤਾਂ ਮਤਲਬ ਆਹ ਖੰਡ ਤੋਂ, ਜ਼ਹਿਰਾਂ ਤੋਂ ਆਪਦੀ ਚੀਜ਼ ਕਰਕੇ ਖਾ ਸਕਦੇ ਆ ਵਧੀਆ ਸ਼ੁੱਧ, ਅਤੇ ਕੁਛ ਨਾ ਕੁਛ ਫਰਕ ਪਊਗਾ ਵੀ ਬਿਮਾਰੀਆਂ ਤੋਂ ਵੀ ਰਾਹਤ ਮਿਲੇ, ਸ਼ੂਗਰ ਵਗੈਰਾ ਜਿਵੇਂ ਇਹ ਜ਼ਿਆਦਾ ਹੋ ਰਿਹਾ ਤਾਂ ਕੁਛ ਫਰਕ ਪੈ ਸਕਦਾ ਇਹਦੇ ਨਾਲ।
ਹਾਂਜੀ। ਹਾਂਜੀ ਹਾਂਜੀ। ਇੱਕ ਗੱਲ ਹੋਰ ਦੱਸੋ ਜੀ, ਤੇ ਮੈਂ ਜੀ ਯੂਪੀ ਵਾਲੇ ਭਰਾ ਟਰਾਲੀ ਭਰੀ ਫਿਰਦੇ ਆ ਗੁੜ, ਉਹ ਪੰਜਾਹ ਪੰਜਾਹ ਰੁਪਏ ਮੰਨ ਲਓ ਵੇਚਦੇ ਆ ਜੀ, ਅਤੇ ਆਪਾਂ ਇੱਥੇ ਸੌ ਰੁਪਈਏ ਦੇ ਆਸ-ਪਾਸ ਗੁੜ ਵੇਚਦੇ ਹਾਂ, ਤੁਸੀਂ ਤਾਂ ਨੱਬੇ ਰੁਪਏ ਵੇਚਦੇ ਆ। ਇਹਦਾ ਕੀ ਫਰਕ ਆ ਜੀ, ਕਾਰਨ ਕੀ ਆ ਜੀ?
ਕਾਰਨ ਇਹੀ ਗੱਲ ਹੈ ਜੀ, ਹੁਣ ਸਾਡੇ ਕੋਲੇ ਵੀ ਇੱਥੇ ਆਉਂਦੇ ਆ, ਆ ਕੇ ਕਹਿੰਦੇ ਜੀ ਬਾਜ਼ਾਰ 'ਚ ਤਾਂ ਪੰਤਾਲੀ ਰੁਪਈਏ ਮਿਲੀ ਜਾਂਦਾ, ਪੰਜਾਹ ਰੁਪਈਏ ਮਿਲੀ ਜਾਂਦਾ ਹੈਗਾ।
ਹਾਂਜੀ ਹਾਂਜੀ।
ਪਰ ਉਹ ਜਿਹਨੇ ਤਾਂ ਚੰਗਾ ਖਾਣਾ ਹੈਗਾ, ਉਹ ਅਗਲਾ ਪੈਸੇ ਲਾ ਕੇ ਰਾਜੀ ਆ।
ਹਾਂਜੀ।
ਉਹ ਕਹਿੰਦਾ ਵੀ ਸਾਨੂੰ ਸ਼ੁੱਧ ਚੀਜ਼ ਮਿਲੇ ਤਾਂ ਅਸੀਂ ਮਤਲਬ ਪੈਸੇ ਦੇਣ ਨੂੰ ਤਿਆਰ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਜਿਹੜੀ ਉਹ ਦੂਸਰੀ ਗੱਲ ਤੁਸੀਂ ਇਹ ਕਰ ਰਹੇ ਆ ਵੀ ਟਰਾਲੀਆਂ ਵਾਲੇ ਵੇਚਦੇ ਹੈਗੇ, ਉਹ ਨਿਰਾ ਪੁਰਾ ਗੰਨੇ ਤੋਂ ਗੁੜ ਨਹੀਂ ਬਣਾਉਂਦੇ।
ਅੱਛਾ ਜੀ।
ਉਹ ਵਿੱਚ ਕਈ ਇਹੋ ਜਿਹੇ ਤਰ੍ਹਾਂ ਦੇ ਕੈਮੀਕਲ ਪਾਉਂਦੇ ਹੈਗੇ ਵੀ ਉਹ ਆਪਾਂ ਉਹਨਾਂ ਨੂੰ ਖਾ ਨਹੀਂ ਸਕਦੇ। ਖਾਣ ਦੀ ਗੱਲ ਤਾਂ ਦੂਰ ਰਹਿ ਗਈ। ਉਹ ਅਸੀਂ ਪਿੱਛੇ ਜਿਹੇ ਨਾ ਯੂਪੀ ਗਏ, ਅਸੀਂ ਘਲਾੜੇ ਦੇ ਕੰਮ 'ਚ ਸਾਨੂੰ ਰਿਪੇਅਰ ਵਗੈਰਾ ਸਮਾਨ ਉੱਥੋਂ ਲਿਜਾਣਾ ਲਿਆਉਣਾ ਪੈਂਦਾ ਹੈਗਾ।
ਠੀਕ ਹੈ ਜੀ।
ਉੱਥੇ ਉਹ ਗੁੜ ਬਣਾਈ ਜਾਂਦੇ ਸੀਗੇ ਅਤੇ ਅਸੀਂ ਉੱਥੇ ਰੁਕ ਗਏ, ਅਤੇ ਉਹਨਾਂ ਉਹ ਇੱਕ ਕੈਮੀਕਲ ਆਉਂਦਾ ਫੋਸਫੋਰਿਕ ਐਸਿਡ,
ਅੱਛਾ ਜੀ।
ਉਹ ਬਕਾਇਦਾ ਢੋਲੀ ਦੇ ਉੱਪਰ ਆਪਣੀ ਨਾ ਵੀਹ ਪੱਚੀ ਲੀਟਰ ਵਾਲੀ ਪਲਾਸਟਿਕ ਦੀ ਢੋਲੀ ਸੀਗੀ, ਉਹਦੇ ਉੱਪਰ ਬਕਾਇਦਾ ਉਹਨਾਂ ਨੇ ਲੋਗੋ ਲੱਗਿਆ ਵਾ ਵੀ ਉਹ ਜਿਵੇਂ ਹੁੰਦਾ ਨਾ ਵੀ ਉਹ ਹੱਥ ਦਾ ਨਿਸ਼ਾਨ ਵੀ ਮਤਲਬ ਮਾਸ ਨੂੰ ਉਹ ਵੀ ਨਾ ਲੱਗੇ, ਉਸ ਤਰ੍ਹਾਂ ਉਹਦੇ 'ਤੇ ਬਣਿਆ ਵਾ।
ਹਾਂਜੀ। ਹਾਂਜੀ ਹਾਂਜੀ।
ਅਤੇ ਉਹ ਪਲਾਸਟਿਕ ਦੀ ਉਹਨਾਂ ਕੋਲੇ ਸੀਗੀ ਕੁੱਪੀ ਜੀ, ਉਹਦੇ ਨਾਲ ਚੱਕ ਕੇ ਅਤੇ ਉਹ ਉਹਦੇ ਗੁੜ ਦੇ ਵਿੱਚ ਪਾ ਰਹੇ ਸੀ।
ਹਾਂਜੀ। ਅੱਛਾ ਜੀ।
ਅਤੇ ਮੈਂ ਉੱਥੇ ਉਹਨਾਂ ਨੂੰ ਐਂ, ਜਦੋਂ ਅਸੀਂ ਤਾਂ ਕੁਛ ਇਹੋ ਜਿਹਾ ਪਾਉਂਦੇ ਨਹੀਂ, ਸਾਨੂੰ ਉਹ ਅਲੱਗ ਚੀਜ਼ ਲੱਗੀ ਵੀ ਇਹ ਕੀ ਪਾਉਂਦੇ ਹੈਗੇ।
ਹਾਂਜੀ।
ਮੈਂ ਇਹਨਾਂ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਯਾਰ ਇਹ ਕੀ ਪਾਉਂਦੇ ਆ ਤੁਸੀਂ ਇਹਦੇ 'ਚ?
ਹਾਂਜੀ।
ਇਹ ਕਹਿੰਦੇ ਜੀ ਇਹ ਕੈਮੀਕਲ ਆ।
ਹਾਂਜੀ।
ਮੈਂ ਕਿਹਾ ਵੀ ਇਹਦਾ ਨਾਮ ਕੀ ਆ ਜਾਂ ਕੀ ਆ? ਉਹ ਐਸਾ ਹੀ ਨਹੀਂ ਪਤਾ, ਕਹਿੰਦੇ ਸਾਨੂੰ ਐਸੇ ਬਸ ਸਾਨੂੰ ਤਾਂ ਕੈਮੀਕਲ ਕਹਿ ਕੇ ਦੇ ਦਿੰਦੇ ਆ ਅਤੇ ਅਸੀਂ ਪਾ ਦਿੰਦੇ ਆ ਵਿੱਚ ਗੁੜ ਦੇ।
ਅਸੀਂ ਪਾ
ਅਤੇ ਮੈਂ ਕਿਹਾ ਇਹਨੂੰ ਹੱਥ ਕਿਉਂ ਨਹੀਂ ਲਾਉਂਦੇ? ਕਹਿੰਦੇ ਯਾਰ ਜੇ ਹੱਥ ਲਗਾਏਂਗੇ ਤਾਂ ਹੱਥ ਸੇ ਹੱਥ ਜਲ ਜਾਏਗਾ।
ਅੱਛਾ।
ਮੈਂ ਕਿਹਾ ਯਾਰ ਜਦੋਂ ਹੱਥ ਜਲ ਜਾਊਗਾ ਤੁਹਾਡਾ, ਅਤੇ ਜਦੋਂ ਗੁੜ ਦੇ ਵਿੱਚ ਪਾ ਕੇ ਦਿੰਦੇ ਆ, ਇਹ ਲੋਕਾਂ ਨੂੰ ਗੁੜ ਖਵਾਉਣੇ ਆਗੇ, ਅਤੇ ਫਿਰ ਅੱਗੇ ਅਗਲੇ ਦੇ ਅੰਦਰ ਜਾਊਗਾ ਤਾਂ ਉਹ ਕੀ ਕਰੂਗਾ ਜਾ ਕੇ?
ਹਾਂ। ਠੀਕ ਹੈ, ਹਾਂਜੀ। ਅੰਦਰ ਤਾਂ ਆਪਣਾ ਜੀ ਸਿਸਟਮ ਜ਼ਿਆਦਾ ਸੋਹਲਾ ਹੱਥਾਂ ਨੂੰ ਵੀ।
ਅਤੇ ਸੋਹਲ ਹੈਗਾ ਹੱਥਾਂ ਨਾਲ, ਉਹ ਹੱਥਾਂ ਨੂੰ ਵੀ ਉਹ ਕਹਿੰਦਾ ਜੀ ਹੱਥ ਜਲ ਜਾਊਗਾ ਤਾਂ ਜਦੋਂ ਅੰਦਰ ਜਾਊ ਤਾਂ ਅੰਦਰ ਉਹ ਸਰੀਰ ਨਾਲ ਕੀ ਬਣਾਊਗਾ, ਉਹ ਤੁਸੀਂ ਦੇਖ ਲਓ ਵੀ ਅੱਗੇ ਕੀ ਕਰ ਸਕਦੇ ਆ।
ਹਾਂਜੀ।
ਵੀ ਇਹੋ ਜਿਹੇ ਕੈਮੀਕਲ, ਇੰਨੇ ਖਤਰਨਾਕ ਕੈਮੀਕਲ ਉਹ ਗੁੜ ਦੇ ਵਿੱਚ ਪਾ ਕੇ ਦਿੰਦੇ ਹੈਗੇ।
ਹਾਂਜੀ। ਹਾਂਜੀ।
ਅਤੇ ਉਹ ਨਿਰਾ ਪੁਰਾ ਵੀ ਗੰਨੇ ਤੋਂ ਵੀ ਨਹੀਂ ਗੁੜ ਬਣਾਉਂਦੇ ਆ, ਕੋਈ ਖੰਡ ਲੈ ਲੈਂਦੇ ਆ ਜਾਂ ਪੁਰਾਣੀ ਦੇਸੀ ਮਤਲਬ ਸਸਤੀ ਖੰਡ ਲੈ ਕੇ ਬਹੁਤ ਕੁਛ ਚੱਲੀ ਜਾਂਦਾ ਜੀ।
ਹਾਂਜੀ ਹਾਂਜੀ।
ਵੀ
ਅਤੇ ਇੱਕ ਭਰਾ ਸਾਨੂੰ ਮਿਲਿਆ ਸੀਗਾ ਜੀ, ਕਹਿੰਦੇ ਗਾਚੀ ਵੀ ਪਾ ਦਿੰਦੇ ਆ ਜੀ ਜਿਹੜੇ ਫੱਟੀਆਂ ਪੋਚਦੇ ਆ।
ਬਹੁਤ ਕੁਛ ਪਾਉਂਦੇ ਆ ਜੀ, ਇੰਨਾ ਗਿਣ ਨਹੀਂ ਸਕਦੇ ਆਪਾਂ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਨਾ ਖਾਣ ਯੋਗ ਚੀਜ਼ਾਂ, ਉਹ ਸਾਰੀਆਂ ਇਹਦੇ ਵਿੱਚ ਪਾ ਕੇ ਅਤੇ ਉਹ ਗੁੜ ਦੇ ਵਿੱਚ ਪਾ ਕੇ ਅਤੇ ਆਪਾਂ ਨੂੰ ਇੱਥੇ ਆ ਦੁਕਾਨਾਂ 'ਤੇ ਜਿਹੜਾ ਗੁੜ ਆ ਰਿਹਾ ਉਹ ਉਹਦਾ ਰੰਗ ਬਣਾ ਦਿੰਦੇ ਆ ਸੋਹਣਾ, ਅਗਲੇ ਨੂੰ ਦੇਖਣ 'ਚ ਚਮਕਦਾਰ ਲੱਗਦਾ।
ਹਾਂਜੀ।
ਅਗਲਾ ਕਹਿੰਦਾ ਯਾਰ ਸਾਨੂੰ ਤਾਂ ਉਹੋ ਜਿਹਾ ਰੰਗ ਵਾਲਾ ਮਤਲਬ ਚਮਕਦਾ ਗੁੜ ਦਿਓ।
ਹਾਂਜੀ।
ਉਹ ਸਾਡੇ ਕੋਲੇ ਆਊਗਾ, ਸਾਡੇ ਕੋਲੇ ਹੁਣ ਗੁੜ ਪਿਆ ਹੈਗਾ, ਕੋਈ ਗੁੜ ਦੇਖ ਲਓ ਵੀ ਇੱਕ ਕਲਰ ਦਾ ਗੁੜ ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਗੁੜ ਦਾ ਕਲਰ ਹੁੰਦਾ ਉਹ ਗੰਨੇ ਦੀ ਵਰਾਇਟੀ 'ਤੇ ਡਿਪੈਂਡ ਕਰਦਾ ਵੀ ਥੋੜ੍ਹਾ ਜਿਹਾ ਕੋਈ ਲਾਲੀ 'ਚ ਆ ਜਾਂਦਾ, ਕੋਈ ਚਿੱਟੇਪਣ 'ਚ ਆ ਜਾਂਦਾ।
ਕੋਈ ਚਿੱਟੇ ਹਾਂਜੀ।
ਅਤੇ ਉਹ ਸਾਡੇ ਕੋਲ ਇੱਕ ਰੰਗ ਦਾ ਗੁੜ ਨਹੀਂ ਬਣੂ, ਤੁਸੀਂ ਬਾਜ਼ਾਰ 'ਚ ਕਦੇ ਗੁੜ ਲੈ ਲਿਓ, ਉਹ ਸਾਰਾ ਇੱਕ ਰੰਗ ਦਾ ਲਓਗੇ।
ਹਾਂਜੀ, ਰੰਗ ਪਾਇਆ ਹੁੰਦਾ ਉਹਨਾਂ।
ਉਹਨਾਂ ਨੇ ਰੰਗ ਪਾ ਕੇ ਅਤੇ ਕੈਮੀਕਲ ਪਾ ਕੇ ਉਹਨੂੰ ਐਂ ਚਮਕਦਾਰ ਬਣਾ ਦਿੰਦੇ ਆ ਵੀ ਐਂ ਦੇਖਣ ਨੂੰ ਸੋਹਣਾ ਲੱਗੇ।
ਹਾਂਜੀ ਹਾਂਜੀ, ਉਹ ਜਿਹੜੀ ਹੁਣ ਮਿਕਸ ਕਰਦੇ ਆ ਜੀ ਆਲੂ ਵਿੱਚ, ਆਲੂ ਵੀ ਪਾ ਰਹੇ ਆ ਜੀ ਹਾਂ।
ਪਰੇ ਦੁਨੀਆ ਪਰੇ ਤੋਂ ਪਰੇ ਪਈ ਆ ਜੀ।
ਹਾਂ, ਇਸੇ ਕਾਰਨ ਜੀ ਰੇਟ ਅੱਧ ਅੱਧ 'ਚ ਹੀ ਮਿਲ ਜਾਂਦਾ ਨਾ ਜੀ।
ਅੱਧ 'ਚ ਵੀ ਉਹਨਾਂ ਨੂੰ ਵੀ ਹੁਣ ਉਹ ਜਿਹੜੇ ਇੱਥੇ ਵੇਚਣ ਆਉਂਦੇ ਆ, ਇੱਥੇ ਪੰਜਾਹ ਰੁਪਈਏ ਵੇਚਦਾ ਤਾਂ ਹੁਣ ਦਸ ਪੰਦਰਾਂ ਰੁਪਈਏ ਤਾਂ ਉਹ ਵੀ ਬਚਤ ਰੱਖਦੇ ਹੋਣਗੇ ਆਪਦੀ।
ਹਾਂਜੀ ਹਾਂਜੀ ਹਾਂਜੀ।
ਹੁਣ ਪਿੱਛੇ ਤੋਂ ਤਾਂ ਉਹ ਤੀਹ ਪੈਂਤੀ ਰੁਪਏ ਦੇ ਆਸ-ਪਾਸ ਕੁਛ ਲੈ ਕੇ ਆਉਂਦੇ ਹੋਣਗੇ।
ਹਾਂਜੀ ਹਾਂਜੀ, ਆਪਾਂ ਆਪ ਹੀ ਅੰਦਾਜ਼ਾ ਲਾ ਸਕਦੇ ਹਾਂ ਨਾ ਜੀ ਤੀਹ ਪੈਂਤੀ ਰੁਪਏ ਵਾਲੇ ਗੁੜ 'ਚ ਕੀ ਹੋਵੇਗਾ।
ਹਾਂਜੀ, ਹੁਣ ਕਿਸਾਨ ਵੀਰ ਆ ਵੀ ਉਹ ਸਾਡੇ ਕੋਲੇ ਗੁੜ ਬਣਾਉਣ ਆਏ ਇੱਕ ਪਿੱਛੇ, ਉਹ ਕਹਿੰਦੇ ਜੀ ਸਾਡੇ ਕੋਲੇ ਗੁੜ ਜ਼ਿਆਦਾ ਹੈ ਅਤੇ ਅਸੀਂ ਗੁੜ ਵੇਚਣਾ ਹੈਗਾ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਉੱਥੇ ਚੱਲ ਤੁਸੀਂ ਆਪਦੇ ਪਿੰਡ 'ਚ ਹੀ ਵੇਚਦੇ ਹੋ, ਤੁਹਾਡਾ ਵਿਕਦਾ? ਉਹ ਕਹਿੰਦੇ ਸਾਡਾ ਵਿਕ ਜੂਗਾ। ਮੈਨੂੰ ਕਹਿੰਦੇ ਵੀ ਕੀ ਰੇਟ ਵੇਚੀਏ? ਮੈਂ ਕਿਹਾ ਯਾਰ ਤੁਹਾਡਾ ਗੰਨਾ ਗੁੜ ਹੈਗਾ, ਤੁਸੀਂ ਗੰਨਾ ਲੈ ਕੇ ਆਏ ਆ, ਤੁਸੀਂ ਹਿਸਾਬ ਕਿਤਾਬ ਲਾ ਲਓ।
ਹਾਂਜੀ।
ਉਹ ਟੋਟਲੀ ਜਦੋਂ ਉਹਨਾਂ ਨੇ ਸਾਰਾ ਕਨਾਲ ਸਵਾ ਕਨਾਲ ਥਾਂ ਸੀ ਉਹਨਾਂ ਦੀ, ਸਾਰਾ ਜਦੋਂ ਹਿਸਾਬ ਕਿਤਾਬ ਲਾਇਆ ਤਾਂ ਉਹ ਜਿੰਨਾ ਉਹਦਾ ਗੁੜ ਬਣਿਆ ਸੀ, ਕੋਈ ਆਈਡੀਆ ਉਹਨੂੰ ਸੱਤਰ ਤੋਂ ਬਹੱਤਰ ਰੁਪਈਏ ਗੁੜ ਪੈ ਗਿਆ।
ਅੱਛਾ ਜੀ।
ਜਦੋਂ ਸੱਤਰ ਬਹੱਤਰ ਰੁਪਈਏ ਉਹਨੂੰ ਗੁੜ ਪੈ ਗਿਆ, ਮੈਂ ਕਿਹਾ ਵੀ ਹੁਣ ਤੂੰ ਹਿਸਾਬ ਲਾ ਲਾ ਵੀ ਕੀ ਰੇਟ ਵੇਚਣਾ ਇਹਨੂੰ।
ਕੀ ਰੇਟ ਵੇਚਣਾ, ਹਾਂਜੀ।
ਜੇ ਹੁਣ ਪੰਜ ਸੱਤ ਰੁਪਈਏ, ਦਸ ਰੁਪਈਏ ਜਾਂ ਵੀਹ ਰੁਪਈਏ ਕੋਈ ਮੁਨਾਫਾ ਆਪਦਾ ਜਿੰਨਾ ਰੱਖ ਕੇ ਵੇਚਣਾ ਤੂੰ ਆਪਦਾ ਵੇਚ ਸਕਦਾ।
ਹਾਂਜੀ ਹਾਂਜੀ।
ਉਹ ਇਹ ਗੱਲ ਹੁੰਦੀ ਹੈ ਵੀ ਹੁਣ ਜੇ ਆਪਾਂ ਕਣਕ ਝੋਨੇ ਦੇ ਹਿਸਾਬ ਨਾਲ ਹਿਸਾਬ ਲਾਉਣੇ ਆ ਉਹਦਾ, ਤਾਂ ਵਾਹਣ ਦਾ ਠੇਕਾ ਵੀ ਤੁਸੀਂ ਲਾ ਲਓ ਹੁਣ ਅੱਸੀ ਪਚਾਸੀ ਹਜ਼ਾਰ ਨੱਬੇ ਹਜ਼ਾਰ ਨੂੰ ਲਗਾਈ ਖੜ੍ਹੇ ਆ। ਉਹਦੇ 'ਚ ਗੰਨਾ ਬੀਜਾਂਗੇ, ਗੰਨਾ ਬੀਜ ਕੇ ਉਹਦਾ ਗੁੜ ਬਣਾਵਾਂਗੇ ਤਾਂ ਉਹ ਕੁਦਰਤੀ ਗੱਲ ਆ ਵੀ ਥੋੜ੍ਹਾ ਜਿਹਾ ਰੇਟ ਤਾਂ ਹੋਊਗਾ ਜੀ ਜ਼ਿਆਦਾ ਉਹਦਾ।
ਹਾਂਜੀ ਹਾਂਜੀ। ਹਾਂਜੀ, ਇਹ ਤਾਂ ਖਾਣ ਵਾਲੇ ਹੁਣ ਅੰਦਾਜ਼ਾ ਆਮ ਹੀ ਲਾ ਸਕਦੇ ਆ ਵੀ ਇੰਨਾ ਮੰਨ ਲਓ ਵੀ ਪੰਜਾਹ ਰੁਪਈਏ ਵਾਲਾ ਕਿ ਵਿਕ ਰਿਹਾ ਕੀ ਚੀਜ਼ ਆ ਅਤੇ ਜਿਹੜਾ ਆਪਾਂ ਵੇਚਦੇ ਹਾਂ ਉਹਦਾ ਕਿੰਨਾ ਫ ਅੰਤਰ ਆ ਨਾ।
ਉਹ ਤਾਂ ਜੀ ਹੁਣ ਲੋਕ ਭਾਲਦੇ ਹੈਗੇ, ਲੋਕ ਸ਼ੁੱਧਤਾ ਦੇ ਪਾਸੇ ਨੂੰ ਵਾਲੇ ਨੂੰ ਮੁੜੇ ਆ ਥੋੜ੍ਹੇ ਜਿਹੇ।
ਹਾਂਜੀ, ਆਪਾਂ ਆਮ ਦੇਖਦੇ ਹਾਂ ਜੀ ਘਲਾੜਾਂ 'ਤੇ ਹੁਣ ਕਾਫੀ ਰਸ਼ ਆ ਨਾ ਆਪਣੇ ਇੱਧਰ।
ਅਤੇ ਹਾਂਜੀ ਹਾਂਜੀ ਹਾਂਜੀ, ਮਤਲਬ ਸ਼ਹਿਰੀ ਤਬਕਾ ਜਿਹੜਾ ਉਹ ਥੋੜ੍ਹਾ ਜਿਹਾ ਹੁਣ ਜ਼ਿਆਦਾ ਉਹਨਾਂ ਨੂੰ ਹੋਇਆ ਵਾ ਵੀ ਅਸੀਂ ਸ਼ੁੱਧ ਚੀਜ਼ਾਂ ਖਾਈਏ।
ਹਾਂਜੀ ਹਾਂਜੀ।
ਹਜੇ ਪਿੰਡਾਂ ਵਾਲੇ ਤਾਂ ਆਪਣੇ ਫਿਰ ਵੀ ਮਾੜਾ ਮੋਟਾ ਕਰ ਜਾਂਦੇ ਆ ਜਾਂ ਕੁਛ ਮਤਲਬ ਪਿੰਡਾਂ ਵਾਲੇ ਲਾਪਰਵਾਹੀ ਵੀ ਕਰ ਜਾਂਦੇ।
ਪਿੰਡਾਂ ਵਾਲੇ ਆਪਾਂ ਲਾਪਰਵਾਹੀ ਕਰਦੇ ਹਾਂ ਨਾ ਜੀ, ਪਰ ਉਹ ਬਾਅਦ 'ਚ ਜਿਹੜੀ।
ਬਾਕੀ ਦੂਸਰੀ ਗੱਲ ਵੀ ਪਿੰਡਾਂ ਵਾਲੇ ਆਸੇ ਪਾਸੋਂ ਵੀ ਗੁੜ ਮਤਲਬ ਜੇ ਕੋਈ ਬਣਾ ਕੇ ਲੈ ਕੇ ਜਾਂਦਾ ਤਾਂ ਉਹ ਉਹਨਾਂ ਤੋਂ ਲੈ ਲੈਂਦੇ ਹੈਗੇ, ਪਰ ਸ਼ਹਿਰਾਂ ਵਾਲਿਆਂ ਨੂੰ ਉਹੋ ਜਿਹਾ ਕੁਛ ਮਿਲਦਾ ਨਹੀਂ, ਉਹ ਸਾਡੇ ਕੋਲੇ ਇੱਥੇ ਜ਼ਿਆਦਾਤਰ ਜ਼ਿਆਦਾ ਆਉਂਦੇ ਹੈਗੇ।
ਹਾਂਜੀ ਹਾਂਜੀ। ਹਾਂਜੀ।
ਕੀ ਨਾਮ ਆ ਗਿਆ ਜੀ ਆਪਣਾ?
ਸੁਖਦੇਵ ਸਿੰਘ।
ਜਿਹੜੀਆਂ ਇਹ ਵੈਰਾਈਟੀਆਂ ਆਪਾਂ ਇੱਥੇ ਹੀ ਤਿਆਰ ਕਰਦੇ ਹਾਂ ਜੀ ਸਾਰੀਆਂ ਗੁੜ ਦੀਆਂ ਜਾਂ ਮਸਾਲਾ, ਹਲਦੀ ਵਗੈਰਾ ਹਨ?
ਹਾਂਜੀ, ਇੱਥੇ ਹੀ ਕਰਦੇ ਹਾਂ ਸਾਰੀਆਂ।
ਅੱਛਾ, ਇਹ ਤੁਸੀਂ ਆਪ ਭਿਉਂਦੇ ਹਨਾ ਜੀ?
ਅਤੇ ਆਪ ਪੀਹਨੇ ਹਾਂ।
ਅੱਛਾ, ਤੇ ਗਰੰਟ ਹਾਂਜੀ, ਸ਼ੁੱਧਤਾ ਦੀ ਗਾਰੰਟੀ ਹੋਊਗੀ ਜੀ?
ਗੁੜ ਆਪ ਬਣਾਉਂਦੇ ਹਾਂ। ਹਾਂ, ਸ਼ੁੱਧਤਾ ਦੀ ਪੂਰੀ ਗਰੰਟੀ ਹੈ ਜੀ।
ਅੱਛਾ, ਤੇ ਇੱਕ ਜਿਹੜੇ ਹੁਣ ਆਪਣੇ ਜੀ ਯੂਪੀ ਵਾਲੇ ਭਰਾ ਸਸਤਾ ਗੁੜ ਲਈ ਫਿਰਦੇ ਹੁੰਦੇ ਆ, ਪੰਜਾਹ ਪੰਜਾਹ ਰੁਪਏ ਵੇਚੀ ਜਾਂਦੇ ਆ, ਉਹਦਾ ਕੀ ਕਾਰਨ ਆ ਜੀ ਤੁਸੀਂ ਕੀ ਸਮ
ਉਹਦਾ ਕਾਰਨ ਇਹ ਆ ਵੀ ਇੱਕ ਤਾਂ ਖਰਾਬ ਖੰਡ, ਆਲੂ ਪਾਤੇ ਵਿੱਚ, ਸੀਰਾ ਪਾਤਾ, ਰੰਗ ਪਾ ਕੇ ਉਹ ਤਿਆਰ ਕਰਦੇ ਆ।
ਹਾਂਜੀ। ਹਾਂਜੀ। ਅੱਛਾ। ਹਾਂਜੀ, ਜਾਣੀ ਕਿ ਜਿਹੜੇ ਕ- ਟਰਾਲੀਆਂ ਵਾਲੇ ਵੇਚਦੇ ਫਿਰਦੇ ਆ ਨਾ, ਇਸ ਤਰ੍ਹਾਂ ਹੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ ਨਾ ਜੀ।
ਉਹ ਹਾਂਜੀ ਹਾਂਜੀ, ਉਸ ਉਸ ਸਾਰਾ ਜਿਹੜਾ ਹੈਗਾ ਗੰਦਾ ਸਮਾਨ ਪਾ ਕੇ, ਬਸ ਉਹ ਰੰਗ ਪਾ ਕੇ ਉਹਦਾ ਸੋਹਣਾ ਬਣਾ ਦਿੰਦੇ ਨੇ।
ਹਾਂਜੀ। ਹਾਂਜੀ, ਆਪਣੀ ਤਾਂ ਸ਼ੁੱਧਤਾ ਦੀ ਗਾਰੰਟੀ ਹੋਊਗੀ ਨਾ।
ਹਾਂ, ਆਪਣੇ ਨਾ ਆਪਾਂ ਰੰਗ ਪਾਉਂਦੇ ਹਾਂ, ਨਾ ਆਪਾਂ ਪਾਪੜੀ ਪਾਉਂਦੇ ਹਾਂ, ਨਾ ਕੋਈ ਹੋਰ ਚੀਜ਼ ਪਾਉਂਦੇ ਹਾਂ, ਆਪਾਂ ਸਿਰਫ ਭਿੰਡੀ ਤੋਂ ਗੁੜ ਤਿਆਰ ਕਰਦੇ ਹਾਂ।
ਹਾਂਜੀ ਹਾਂਜੀ। ਅੱਛਾ, ਕੈਮੀਕਲ ਨਹੀਂ ਵਰਤਦੇ।
ਗੰਨੇ ਤੋਂ ਨਹੀਂ, ਕੈਮੀਕਲ ਨਹੀਂ ਵਰਤਦੇ, ਗੰਨੇ ਤੋਂ ਅਤੇ ਭਿੰਡੀ ਤੋਂ ਹੀ ਗੁੜ ਤਿਆਰ ਹੁੰਦਾ ਇੱਥੇ।
ਸੋ ਦਰਸ਼ਕ ਵੀ ਤੁਸੀਂ ਦੇਖ ਸਕਦੇ ਹੋ ਬਾਈ ਦਾ ਜਿਹੜਾ ਸੈਟਅਪ ਬਣਾਇਆ ਜਾਂ ਘਲਾੜਾ ਬਣਾਇਆ, ਵੇਖੋ ਚਾਰ ਚੁਫੇਰੇ ਜਾਲੀ ਲਾ ਕੇ ਬੰਦ ਕੀਤਾ, ਕੋਈ ਮੱਖੀ ਮੱਛਰ ਦੀ ਐਂਟਰੀ ਨਹੀਂ, ਬਿਲਕੁਲ ਸਾਫ ਸੁਥਰਾ ਬਾਈ ਦਾ ਕੰਮ ਆ।
ਲਓ ਜੀ, ਲੈਣਾ ਤਾਂ ਛੋਟੀਆਂ ਟਿੱ ਹਾਂਜੀ।
ਤੁਸੀਂ ਦੇਖ ਸਕਦੇ ਹੋ ਉੱਪਰੋਂ ਵੀ ਬੰਦ ਆ ਤੇ ਆਹ ਦੇਖੋ ਚਾਰ ਚੁਫੇਰੇ ਜਾਲੀ ਲਾ ਕੇ ਕੋਈ ਮੱਖੀ ਮੱਛਰ ਨਹੀਂ, ਤੇ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਵਧੀਆ ਸਾਫ ਸੁਥਰਾ ਫਰਸ਼ ਆ ਬਾਈ ਦਾ ਲਾਇਆ ਵਾ।
ਮਿਸਤਰੀ, ਇਹ 'ਚ ਗੁੜ ਹੀ ਪਾ ਲਓ। ਡੱਬੇ 'ਚ ਪਿਆ।
ਤੇ ਆਓ ਤੁਹਾਨੂੰ ਦਿਖਾਉਣੇ ਆ ਵੀ ਗੁੜ ਕਿਸ ਤਰ੍ਹਾਂ ਤਿਆਰ ਹੁੰਦਾ।
है जी, इसमें रोह ਆਂਦਾ ਹੈ।
ਅੱਛਾ, ਇਹ ਉਧਰੋਂ ਆਉਂਦੀ ਆ ਨਾ ਜੀ?
ਕਲਾੜੇ से रोह ਆਂਦਾ ਹੈ ਇੱਥੇ।
ਹਾਂਜੀ।
ਆਹ इसमें कढ़ाई में गर्म ਹੁੰਦਾ ਪਾਣੀ और ਇਧਰੋਂ ਮੈਲ ਉਤਰਦੀ ਹੈ।
ਹਾਂਜੀ। ਆ ਦੂਸਰੇ ਤੇ।
दूसरे से मैल उतरती है।
ਹਾਂਜੀ।
तीसरे से गुड़ बन के ਆਹ गंड पे पड़ता है।
ਹਾਂਜੀ।
ਉਹ ਪਰੇ ਪਿਆ ਜੀ ਅੱਗੇ।
गंड पे यहाँ चढ़ के, यहाँ से चढ़ के निकाल के इस, इसमें गेरते हैं और इसमें ही फिर गुड़ बनता है।
ਹਾਂਜੀ।
ਆਹ ਹੀ ਸ਼ੱਕਰ ਬਣਦੀ ਹੈ।
ਆਪਣਾ ਕੀ ਨਾਮ ਆ ਗਿਆ ਜੀ?
सत्यपाल जी।
ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਇਸ ਘਲਾੜੇ ਤੇ ਕੰਮ ਕਰਦਿਆਂ ਨੂੰ ਜੀ?
कलाड़े ते सात साल हो गए जी मुझे उरे ही।
ਅੱਛਾ, ਲਗਾਤਾਰ ਆ ਰਹੇ ਆ ਜੀ।
हाँ जी, हाँ, लगातार।
ਤੇ ਜਿਹੜਾ ਆਪਾਂ ਜੀ ਗੁੜ ਬਣਾਉਣੇ ਆ ਜੀ, ਤੇ ਇਹ ਤੁਹਾਡੀ ਪੂਰੀ ਗਾਰੰਟੀ ਹੋਊਗੀ ਨਾ, ਬਿਲਕੁਲ ਸ਼ੁੱਧ ਹੋਊਗਾ ਨਾ ਜੀ?
जी। हाँ जी, बिल्कुल गारंटी है, हर तरह की गारंटी है जी।
ਅੱਛਾ।
कोई केमिकल नहीं, कुछ नहीं, कोई बिल्कुल साफ सुथरा गुड़ है जी।
ਅੱਛਾ, ਕੈਮੀਕਲ ਨਹੀਂ ਵਰਤਦੇ ਆਪਾਂ ਜੀ।
कुछ नहीं बरतते जी, कुछ भी कोई चीज़ नहीं।
ਤੇ ਫਿਰ ਮੈਲ ਉਤਾਰਨ ਵਾਸਤੇ ਗੁੜ ਤੋਂ ਕਿਹੜੀ ਚੀਜ਼ ਵਰਤਦੇ?
भिंडी भिंडी नाल बरतते हैं जी, मसकदाना भी बोलते हैं हम तो, लेकिन भिंडी नाल बोल रहे हैं पंजाब में तो।
ਅੱਛਾ, ਭਿੰਡੀ। ਇਹ ਭਿੰਡੀ ਫਿਰ ਜਿਹੜੀ ਇੱਥੇ ਪੰਜਾਬ 'ਚ ਹੁੰਦੀ ਆ, ਉਹੀ ਭਿੰਡੀ ਹੁੰਦੀ ਆ ਕਿ ਹੋਰ ਭਿੰਡੀ ਹੁੰਦੀ ਹੈ ਜੀ?
हाँ। नहीं नहीं, ये गुड़ वाली भिंडी आड़ी होती है जी और।
ਅੱਛਾ, ਜੰਗਲੀ ਭਿੰਡੀ ਹੁੰਦੀ ਹੈ ਜੀ।
हाँ हाँ, वही होती है वो ढिंडे से वाली।
ਤੇ ਇਹ ਉੱਧਰ ਕਿੱਥੋਂ ਮਿਲਦੀ, ਕਿੱਥੋਂ ਹੈ ਜੀ ਇਹ ਆਮ?
ये यूपी ते मिलती है, हमारे तो जई साहब उरे ही बोते हैं जी यहीं।
ਅੱਛਾ, ਇੱਥੇ ਹੀ ਬੀਜ ਲੈਂਦੇ ਤੁਸੀਂ ਤਾਂ।
अपने अपने खेत ही बीज लें।